ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਤੁਸੀਂ ਸੋਚਦੇ ਹੋਵੋਗੇ ਕਿ ਕੀ ਕਰਦੇ, ਹੱਥ ਵਿੱਚ ਕੀ ਆ, ਤੇ ਅਸੀਂ ਬਣਾਉਣ ਲੱਗੇ ਹਾਂ ਜੀ ਅੱਜ ਫੇਰ ਦੁਬਾਰਾ ਹਰਾ ਮੁਰਗਾ।
ਸਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਇਹ ਖੁਸ਼ ਹੋ ਕੇ ਨਹੀਂ ਬਣਾਉਣ ਲੱਗੇ ਜੀ। ਇਹ ਪਤਾ ਕਿਆ ਹੋਇਆ ਜੀ, ਇਹ ਤੁਹਾਨੂੰ ਪਤਾ ਜੀ, ਇੱਕ ਤਾਂ ਮੇਰਾ ਫੇਵਰੇਟ ਆ ਜੀ ਇਹ ਹਰਾ ਮੁਰਗਾ, ਦੂਸਰਾ ਸਾਡੇ ਪਾਪਾ ਜੀ ਦਾ ਵੀ ਹੈਗਾ। ਪਾਪਾ ਜੀ ਕਹਿੰਦੇ ਵੀ ਜਿਹੜਾ ਇਹਦੀ ਤਾਂ ਪੀੜ੍ਹੀ ਦਾ ਤਾਂ ਜਦ ਵੀ ਹੁੰਦਾ ਬਸ ਕਰਚ ਕਰਚ ਹੁੰਦੀ ਹੋ ਰਹਿੰਦੀ ਹੈ।
ਬਸ ਤੁਹਾਨੂੰ ਮੇਰੀ ਪੀੜ੍ਹੀਆਂ ਦਿਖਦੀ ਆ, ਹੋਰ ਕੋਈ ਚੀਜ਼ ਦਿਖਦੀ ਨਹੀਂ।
ਹਾਂ, ਹੋਈ ਹੈ ਨਾ, ਤਾਂ ਕਰਕੇ ਕਿਹਾ ਮੈਂ।
ਬਸ।
ਤੇ ਪਾਪਾ ਜੀ ਕਹਿੰਦੇ ਮੈਨੂੰ ਵੀ ਸਾਗ ਉੱਥੇ ਤੇ ਨਾ ਵੀ ਸੰਗਤਾਂ ਤੋੜ ਕੇ ਲਿਜਾਣ ਲੱਗ ਗਈਆਂ, ਵੀ ਸਾਗ ਰਹਿ ਗਿਆ ਤੇਰੇ ਕੋਲ ਲੰਮ ਸਮਝ ਆ, ਵੀ ਜੇ ਇੱਕ ਅੱਧੀ ਵਾਰ ਬਣਾਉਣਾ ਬਣਾ ਲਾ, ਉਹ ਤੋਂ ਬਾਅਦ 15-20 ਦਿਨ ਮੁੜ ਕੇ ਉਰੇ ਸਾਗ ਨਹੀਂ ਮਿਲਣਾ ਹੈਗਾ। ਹੈਂ, ਮਾਂ ਵੀ ਦੇਖ ਲਓ ਕਿਆ ਕਰਨਾ।
ਚੱਲ ਇਹਨੂੰ ਤੂੰ
ਹੁਣ ਉਹ ਤੋੜ ਲਿਆ, ਉਹਨਾਂ ਨੂੰ ਮੈਂ ਕਿਹੜਾ ਨਾ ਕਰ ਦੇਣੀ ਸੀ ਵੀ ਪਾਪਾ ਜੀ ਨਹੀਂ ਜੀ ਇਹਨਾਂ ਨੇ ਬਣਾਉਣਾ ਨਹੀਂ, ਵੀ ਤੁਹਾਡੀਆਂ ਨੋਹਾਂ ਭਾਈ ਬਹੁਤ ਬਿਜੀ ਹੈ, ਇੱਧਰ ਭਾਬੀ ਵੀ ਬਿਜੀ ਹੈ। ਹੈਂ, ਮਾਂ ਚੱਲ ਕੋਈ ਨਹੀਂ ਬਣੂਗਾ। ਤੇ ਹੁਣ ਇਹ ਧੂਏ ਨੇ ਸਾਡਾ ਮੱਤ ਜੀ ਮਾਰੀ ਪਈ ਹੈ।
ਇਹ ਦਸ ਪੱਛਮ ਨੇ ਹੱਥ ਮਾਰੀ ਗਈ ਹੈ।
ਪੱਛੋਂ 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 ਦੀ ਹਵਾ ਚੱਲਦੀ ਹੈ ਜੀ, ਉਹਦੇ ਕਰਕੇ ਰੋਣਾ ਚਾਹੀਦਾ। ਤਾਂ ਮੈਨੂੰ ਨਾ ਕਹਿੰਦੀ ਸਾਗ, ਮੈਨੂੰ ਸਾਗ ਕਰਕੇ ਮੈਨੂੰ ਆਪੇ ਲੱਗਣਾ ਵੀ ਸਾਗ।
ਲੈ ਆਹ ਕਿਆ ਗੱਲ ਹੋਈ, ਨਾਲੇ ਖਾਣਾ ਵੀ ਸਾਰੇ
ਹੂੰ।
ਨਹੀਂ,
ਨਾਲ, ਰੋਣਾ ਵੀ ਸਾਰੇ ਨਾਲ।
ਹਾਂ, ਜ਼ਿਆਦਾ।
ਸਾਰਿਆਂ ਨਾਲ ਤੇ ਵੱਧ ਕੌੜੀ ਭਾਬੀ ਦੀ ਸੁਣੋ ਪਹਿਲਾਂ।
ਗੱਲ ਸੁਣ
ਭਾਬੀ ਸਤਿ ਸ੍ਰੀ ਅਕਾਲ ਭਲਾ ਪਹਿਲਾਂ ਤਾਂ।
ਮੇਰੀ। ਸਤਿ ਸ੍ਰੀ ਅਕਾਲ ਜੀ ਸਾਰੀਆਂ ਬੀਬੀਆਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ। ਇਹ ਸਾਗ ਦਾ ਜੀ ਹੁਣ ਕੱਦਾ ਰਿੱਝਣ ਦਾ।
ਹਾਂ ਹਾਂ
ਮੈਂ ਉਦੋਂ ਕੱਲੀ ਤੀ, ਮੈਂ 4 ਵਜੇ ਨੂੰ ਰਿਸ਼ਤੇਦਾਰਾਂ ਨੂੰ ਰੋਟੀ ਪਕਾ ਕੇ ਵੀ ਖਿਲਾ ਕੇ ਭੇਜਤੇ ਤੇ ਇਹਨਾਂ ਦੇ ਅੱਜ ਤਿੰਨ ਜਾਣੇ, ਵਿੱਕੀ ਵੀ ਘਰ ਦਾ, ਆਪਣੇ ਸੰਦੀਪ ਵੀ ਘਰਾਂ ਤੀ, ਇਹਨਾਂ ਤੇ ਸਾਗ ਨਹੀਂ ਪਿਆ ਤੌੜੀ ਦੇ ਵਿੱਚ ਹੁਣ ਤੱਕ।
ਹਾਂ।
ਨਹੀਂ।
ਤੌੜੀ ਦੇ ਵਿੱਚ ਸਾਗ, ਉਦਣ ਜਿਹੜਾ ਭਾਬੀ ਨੇ ਸਾਗ ਬਣਾਇਆ ਤੇ ਜੀ ਇੱਕ ਡੰਗ ਮਸੋਂ ਸਰਿਆ।
ਇੱਕ ਡੰਗ ਮੈਂ ਸਮਾਸੀ ਸਰਿਆ।
ਹਾਂ, ਜੇ ਇੱਕ ਡੰਗ ਵਾਲਾ ਬਣਾਉਣਾ ਹੁੰਦਾ ਮੈਂ ਇਕੱਲੇ ਨੇ ਬਣਾ ਕੇ ਖਾ ਲੈਣਾ ਤਾਂ ਉਹਦਾ ਇਕੱਲੇ ਨੇ ਨਿਬੇੜ ਦੇਣਾ ਤਾਂ ਕੰਮ ਉਹਦਾ ਵੀ।
ਉਹ ਆਏ ਹੋਇਆ ਜੀ, ਇਹਨਾਂ ਦੇ ਢਿੱਡ ਨਹੀਂ ਹੋਏ ਹਰੇ ਹਰੇ।
ਹਾਂ, ਵੈਸੇ ਆ ਠੰਡ ਠੰਡ ਤਾਂ ਸਾਡੇ ਵਿੱਕੀ ਤੇ ਤਾਂ ਜਮਾ ਹੀ ਨਹੀਂ ਹੁੰਦਾ ਹੈਗਾ।
ਠੀਕ ਹੈ ਗੱਲ। ਉਹ ਹੈ ਵੀ ਇਹ ਢਿੱਡ ਨਹੀਂ ਹੋਏ ਹੈਗੇ ਹਰੇ ਵੀ। ਹੁਣ ਇਹ ਮੇਰੀ ਗੱਲ ਸੁਣ, ਆਪਾਂ ਨੇ ਮੇਲ ਤੇ ਇੱਕ ਦਿਨ ਪਹਿਲਾਂ ਪਤੀਲਾ ਬੜਾ ਸਾਗ ਦਾ ਰਿੰਨ ਕੇ ਰੱਖਦਾ ਤਾ
ਹਾਏ ਰੱਬਾ, ਭਾਬੀ ਤੇਰੇ ਮੂੰਹ 'ਚ ਕੀ ਸ਼ੱਕਰ, ਉਹ
ਮੈਂ ਹੀ ਕਿਹਾ
ਮੈਂ ਕਿਹਾ ਪਤਾ ਨਹੀਂ ਕਿਆ।
ਬੱਲੇ ਤੇਰੇ ਮੂੰਹ 'ਚ ਖੰਡ ਮਿਸ਼ਰੀ,
ਵੀ 30 ਤਰੀਕ ਨੂੰ ਬਣਾ ਕੇ ਰੱਖ ਲਾਂਗੇ।
ਖੰਡ ਮਿਸ਼ਰੀ ਤੇਰੇ ਮੂੰਹ 'ਚ।
ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਹੀ ਬਸ ਕਿਆ ਦੱਸਾਂ ਮੈਂ, ਚੁੱਪੇ ਭਲੀ ਆ।
ਪਤਾ ਕਿਆ ਚੱਕਰ, ਇੱਕ ਗੱਲ ਇਹ ਵੀ ਹੈ, ਜਿਹੜਾ ਤੁਸੀਂ ਆਪ ਸਾਗ ਬਣਾ ਕੇ ਰੱਖ ਲੈਣਾ ਉਹਦੇ ਵਰਗੀ ਰੀਸ ਨਹੀਂ।
ਹਾਂਜੀ।
ਜਿਹੜਾ ਤੁਸੀਂ ਹਲਵਾਈਆਂ ਦਾ ਬਣਿਆ ਹੋਇਆ ਖਾਣਾ, ਉਹਦੇ ਤੇ 20 ਤਰ੍ਹਾਂ ਦੇ ਉਹਨਾਂ ਨੇ ਮਸਾਲੇ ਪਾਉਣੇ ਸਿਰਫ ਜੀਭ ਦੇ ਸਵਾਦ ਵਾਸਤੇ, ਪਰ ਉਹਨੇ ਖਾ ਕੇ ਮੇਰੇ ਤਾਂ ਗੈਸ ਬਣਦੀ ਆ, ਖੜ ਜਾ ਫਿਰ ਮੇਰੇ ਤਾਂ ਗੈਸ ਬਣਦੀ।
ਮੇਨ ਤਾਂ ਨਾ ਆਪਾਂ ਨੂੰ ਜ਼ਿਆਦਾ ਤੜਕਾ ਖਰਾਬ ਕਰਦਾ।
ਦੀਦੀ ਖਾਲੀ ਪੇਟ ਵਾਲੇ ਕੈਪਸੂਲ ਹੈਗੇ ਆ?
ਉਹ ਨਹੀਂ ਨਹੀਂ, ਗੈਸ ਪਤਾ ਆ, ਸੁਣ ਮੇਰੇ, ਗੈਸ ਪਤਾ ਕਾਹਤੇ ਬਣਦੀ ਆ?
ਉਹ ਫਲਾਣਾ ਗੈਸ ਵਾਲਾ ਹੈਗਾ, ਡਾਕਟਰ ਆ ਗਿਆ, ਮੇਰਾ ਬੀਪੀ ਵੱਧਦਾ।
ਪਾਲਕ ਪਾਉਣੀ ਆ ਮਾੜੀ ਮੋਟੀ ਪਾਵੇ, ਪਾਲਕ ਨਾ ਪਾਵੇ ਬਹੁਤੀ।
ਉਹ ਸਾਗ ਖਾ ਕੇ ਨਹੀਂ ਗੈਸ ਬਣਦੀ।
ਹਾਂ
ਮੈਂ ਕਿਹਾ ਜਿਹੜਾ ਹਲਵਾਈਆਂ ਦਾ ਖਾਣਾ ਖਾਣਾ, ਮੈਂ ਤਾਂ 30 ਤਰੀਕ ਨੂੰ ਕਹਿੰਦਾ ਵੀ ਤੁਸੀਂ ਪਤੀਲਾ ਬਣਾ ਕੇ ਰੱਖ ਦਿਓ ਵੀ ਆਪਾਂ ਤਾਂ ਉਹੀ ਖਾਈ ਜਾਣਾ।
ਹਾਂ, ਹੋਰ ਕੀ।
ਉਹ ਸਬਜ਼ੀਆਂ ਸੁਬਜ਼ੀ
ਜਿਹੜਾ ਹਲਵਾਈਆਂ ਨੇ ਬਣਾਉਣਾ ਉਹਨਾਂ ਨੇ ਚੱਲ ਦੇਗੀ ਮਿਰਚ, ਚੱਲ ਪੇਕੀ ਮਿਰਚ, ਲਾਲ ਕੋਈ ਜੇ ਮਿਰਚ।
ਚੱਲ ਫੇਰ
ਗੱਲਾਂ ਦੇਖ ਲੈ
ਹਾਂ
ਮਸ਼ੀਨ ਮਸ਼ੀਨ ਫੇਰ ਲੈ, 3 ਵੱਜ ਗਏ,
ਸਦਾਈ ਦੀਆਂ।
ਅੱਛਾ ਠੀਕ ਹੈ ਭਾਬੀ, ਥੱਪੜੇ ਨਾ ਮਾਰਦੀ ਕਿਤੇ।
ਸਾਗ ਕਦ ਰੱਜੂਗਾ?
ਕੱਲਾ ਬੰਦਾ ਛੇਤੀ ਬਣਾ ਲੈਂਦਾ।
ਤੈਨੂੰ ਆਹੀ ਤਾਂ ਕਹਿੰਦੀ ਆ, ਕੱਲਾ ਬੰਦਾ ਛੇਤੀ ਬਣਾ ਲੈਂਦਾ, ਜਿੱਥੇ ਵਿੱਕੀ ਬਹਿ ਜਾਵੇ ਬੇਕਾਰ ਕੰਮ ਆ।
ਮੈਂ ਤੈਨੂੰ ਕਹਿੰਦੀ ਪਾਸੇ ਹੋ ਜਾ, ਮੈਂ ਆਪੇ ਛਿਲਕੇ ਪਾ ਚੀਰ ਕੇ ਪਾ ਦੇਣਾ, ਪਰੇ ਹੋ ਜਾ, ਉੱਠ ਹੁਣ। ਹਾਂ, 18 ਘੰਟੇ ਹੋ ਗਏ ਲੱਗੇ ਨੂੰ।
ਨਾਲੇ ਮੇਰੇ ਤੇ ਕੰਮ ਕਰਾਈ ਜਾਣਾ ਜੀ, ਨਾਲੇ ਬੇਕਾਰ ਕੰਮ ਹੈ। ਆਉਂਦੀ ਸਾਰ ਪਤਾ ਕੀ ਕਹਿੰਦੀ, ਤੂੰ ਚੁੱਲ੍ਹਾ ਹੀ ਬਾਲ ਲੈਂਦਾ, ਪਾਣੀ ਗਰਮ ਧਰ ਲੈਂਦਾ, ਜੇ ਸੰਦੀਪ ਬਿਮਾਰ ਤੀ ਤੂੰ ਥੋੜਾ ਬਿਮਾਰ ਤਾ।
ਅੱਛਾ ਤੂੰ ਉੱਠ। ਹਾਂ
ਲੈ ਹੁਣ ਵਿੱਕੀ ਬੇਕਾਰ।
ਚੱਲ ਸੁਣ ਮੇਰੀ ਗੱਲ, ਚੱਲ ਅੱਛਾ ਚੱਲ, ਚੱਲ ਸੁਣ ਮੇਰੀ ਗੱਲ, ਹੁਣ ਜਿਹੜੀ ਗੱਲ ਉਹ ਵੀ ਪੁੱਛਿਆ। ਹੋਰ ਕਿਆ ਕਹਿੰਦੇ, ਕਦ ਕਾ ਕੇ ਤੇ ਫਿਰ ਤੁਸੀਂ?
ਅਸੀਂ ਤਾਂ ਉੱਥੇ ਮੂਰੇ ਮੂਰੇ ਹੀ ਆਏ ਆ, ਥੋੜੀ ਦੇਰ ਹੋਈ ਆ।
ਅੱਛਾ ਉਹ ਠੀਕ ਠਾਕ ਤੇ ਨਾਨਕੇ ਖੁਸ਼ ਹੋ ਗਏ?
ਹਾਂ, ਇਹ ਜੈਸਮੀਨ ਆ। ਹਾਂਜੀ ਹਾਂ,
ਅੱਛਾ ਚਲੋ ਵਧੀਆ ਵਧੀਆ ਵੀ ਬਹੁਤ ਉਹ ਆ।
ਇਹ ਜੈਸਮੀਨ
ਜਾ ਰੀਤ ਉਧਰ ਪਤਾ ਨਹੀਂ ਕਿਹਨੂੰ ਫੋਨ ਲੱਗੀ ਹੋਈ ਆ, ਕਿਹਦਾ ਫੋਨ ਆਇਆ ਉਹਨੂੰ।
ਆ ਕੱਪੜੇ ਲੈ ਕੇ ਆਂਟੀ ਆ ਸਾਰੇ ਜਿਹੜੇ ਪਏ ਆ।
ਵਾਹਿਗੁਰੂ ਸਤਨਾਮ।
ਨਾਲੇ ਮੂੰਹ ਮਿੱਠਾ ਕਰਾ ਦੋ ਭਾਬੀ ਦਾ।
ਮੈਂ ਖਾ ਲਿਆ, ਖਾ ਲਿਆ ਲੱਡੂ।
ਭਾਬੀ ਦਾ ਮੂੰਹ ਮਿੱਠਾ ਕਰ ਲਿਆ ਲੱਗ।
ਲੱਡੂ ਭਾਬੀ ਨੇ ਲੱਡੂ ਖਾ ਕੇ ਉਹ ਗਲਾਸ ਪਰ ਗਲਾਸ ਚੜਾ ਕੇ ਕੌਲੀ ਮੁੰਦੀ ਮਾਰਤੀ।
ਹਾਂ ਲੱਡੂ ਗਲਾਸ ਵਿੱਚ ਚੜਾ ਕੇ ਸਿੱਧੀ ਮਾਰਤੀ ਵੀ ਆ ਨਾ, ਮੈਂ ਨਹੀਂ ਮਾਰੀ ਇਹ ਰੀਤ ਮਾਰ ਕੇ ਗਈ ਹੈ।
ਰੀਤ ਨੇ ਮੁੰਦੀ ਮਾਰ।
ਰੀਤ ਹੋਰ ਧੱਕਾ ਮਾਰ ਕੇ ਗਈ ਹੈ, ਦੇਖ
ਰੀਤ ਮਾਰ
ਹਾਂ
ਐਂ ਕਰਕੇ ਗਲਾਸ, ਇਹ ਐਂ ਕਰਕੇ ਗਲਾਸ ਦੇਖੀ, ਇਹ ਐਂ ਮਾਰ ਕੇ ਗਈ ਹੈ।
ਚਿਣ ਗਈ ਆਪਣੇ ਆਪ ਚ।
ਉਹ ਹੁਣ ਐ ਕਰ, ਹੱਥ ਬੰਨ ਕੇ ਬੇਨਤੀ ਹੈ, ਹੱਥ ਧੋ ਲੈ।
ਉਹ ਦੇਖੋ।
ਤੇ ਉਹ ਤਾਂ ਮੈਂ ਚੱਲੀ ਆ, ਉਹ ਤਾਂ ਮੈਂ ਚੱਲੀ, ਉਹ ਮੈਂ ਗੱਲ ਕਰਦੀ ਆ ਵੀ ਰੀਤ ਨੇ ਇੱਕਣਾ ਕਰਿਆ ਕੰਮ।
ਹਾਂ ਹੱਥ ਬੰਨ ਕੇ ਬੇਨਤੀ ਹੈ, ਤੁਸੀਂ ਵੀ ਧੋ ਲਿਓ ਜੀ ਕਿਤੇ। ਇੱਕ ਨਹੀਂ ਪਰ ਇਹ ਤਾਂ ਧੋਣੇ ਵਾਲੀ ਉਹ ਪਾਲਕਾ ਤਾਂ ਧੋਣੇ ਵਾਲਾ ਹੀ ਸਾਰਾ ਸਮਾਨ।
ਦੁਬਾਰਾ ਧੋਣਾ ਹੈ ਸਮਾਨ।
ਹਾਂ
ਹਾਏ ਹਾਏ
ਜੈਸਮੀਨ ਲਿਆਉਣੀ ਕਿ ਨਹੀਂ?
ਲਿਆ ਲਿਆ।
ਵਾਹਿਗੁਰੂ ਸਤਨਾਮ। ਸਭ ਨੂੰ ਸਾਗ ਦਿਓ ਜੀ, ਜਿੱਥੇ ਜਿੱਥੇ ਪੰਜਾਬੀ ਬੈਠੇ ਮਹਾਰਾਜ ਸਭ ਨੂੰ ਦੇ ਦਿਓ ਤਾਜ਼ਾ ਤਾਜ਼ਾ।
ਵਿੱਕੀ ਥੋੜੀ ਜਿਹੀ ਐਕਸਾਈਟਮੈਂਟ ਵੀ।
ਮੈਂ ਸਾਰੇ ਮੰਗਾਏ ਤੇ ਭੈਣ ਜੀ ਤੇ
ਅੱਛਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਲਿਆ ਇੱਕ ਕੰਬਲ ਦਾ ਚੱਕ ਕੇ
ਥੋੜੀ ਜਿਹੀ ਐਕਸਾਈਟਮੈਂਟ ਵੀ ਰਹਿਣ ਦਿਆ ਕਰੋ। ਹੁਣੇ ਲਿਆ ਹੁਣੇ।
ਹੁਣੇ ਲਿਆਓ। ਕਿਆ ਵੀ
ਮੰਮੀ
ਕੱਪੜੇ ਵੀ ਛੇਤੀ ਲਿਆ ਕਹਿੰਦੇ ਮੰਮੀ ਮੈਨੂੰ ਐਂ ਕਹਿੰਦੀ ਆ।
ਐਕਸਾਈਟਮੈਂਟ ਕਾਹਦੀ ਰੱਖਣੀ।
ਆ ਲੈ ਭਾਈ ਦੀਦੀ ਤੇਰਾ ਸੂਟ, ਪੈਸੇ ਮੇਰੇ ਤੇਰੇ ਪਰਸ ਵਿੱਚ ਪਏ ਆ।
ਅੱਛਾ ਅੱਛਾ, ਚਲ ਮਹਾਰਾਜ ਸੱਚਾ ਪਾਤਸ਼ਾਹ ਪਰਮਾਤਮਾ ਦਵਾਉਂਦਾ ਰਹੇ, ਅਸੀਂ ਲੈਂਦੇ ਰਹੀਏ।
ਹਾਂ
ਭਾਬੀ ਵੀ ਤਾਂ ਹੀ ਕਰੀ ਜਾਂਦੀ ਕੱਲ ਦੀ, ਕਹਿੰਦੀ ਮੇਰੀ ਮੂਹਰੀ ਜੀ ਚੜ੍ਹਦੀ ਆ, ਐਂ ਜੇ ਕਰੀ ਜਾਂਦੀ ਆ।
ਕਹਿੰਦੇ ਮੈਨੂੰ ਸੂਟ ਬਣਦਾ ਹੈ।
ਹਾਂ ਸੂਟ ਬਣਦਾ।
ਪਰ ਮੈਂ ਤਾਂ ਸੋਚ ਲਿਆ ਤਾਂ ਵੀ ਨੇਤਰ ਨਾਲ ਹੀ ਪਹਿਲੀ ਲੈ ਕੇ ਚੱਲੇ, ਮੇਰੇ ਨੇਤਰ ਦੇ ਸਹੁਰਿਆਂ ਤੇ ਮੈਨੂੰ ਸੂਟ ਆ ਜਾਣਾ।
ਹਾਂ ਹਾਂ
ਹਾਂ, ਆ ਹੈਗਾ ਭਾਈ ਨੇਤਰ ਦਾ ਜੋੜਾ,
ਹਾਂ
ਅੱਛਾ ਠੀਕ ਆ, ਇਹ ਵੀ ਹੱਕ ਬਣਦਾ ਉਹਦਾ ਭਾਈ ਇਹ ਸੁਖਵੀਰ ਦਾ ਸੂਟ ਹੈ,
ਆ ਸੁਖਵੀਰ ਦਾ ਸੂਟ।
ਹਾਏ ਭਾਬੀ ਨੇ ਬਣ ਜਾਣਾ ਗ੍ਰੀਨ ਗ੍ਰੀਨ ਸਾਗ।
ਸਾਗ ਵਰਗੀ ਉਹ ਬਣ ਗਈ ਹੈ।
ਹਾਂ ਸੋਹਣੀਆਂ ਬੁੱਲ।
ਹਾਂ ਠੀਕ ਆ ਭਾਈ, ਮਹਾਰਾਜ ਦੇਣੇ ਵਾਲਿਆਂ ਨੂੰ, ਪਾਉਣੇ ਵਾਲਿਆਂ ਨੂੰ, ਹਟਾਉਣੇ ਵਾਲਿਆਂ ਨੂੰ ਰਾਜੀ ਰੱਖੇ।
ਹਰੇ ਹਰੇ ਫੁੱਲ ਉੱਤੇ ਹਰੇ ਹਰੇ ਸੂਟ ਉੱਤੇ ਗੋਲੇ ਗੋਲੇ ਫੁੱਲ।
ਹਾਂ ਕਿਆ ਕਿਆ
ਬਹੁਤ ਸੋਹਣਾ ਭਾਈ।
ਬੋਲੀ ਤਾਂ ਹੈਗੀ ਕੁਛ, ਕਹਿੰਦੀ ਹਰੇ ਸੂਟ ਤੇ।
ਆ ਰਹਿਣ ਦੇ, ਗਲਤ ਕਹਿ ਗਈ।
ਹਾਂ
ਉਹ ਗੱਲ ਉਲਟ ਕਹਿ ਗਈ, ਕਹਿਣਾ ਨਹੀਂ ਆਇਆ।
ਹਾਂ ਅੱਛਾ ਇਹਦਾ ਉਹੀ ਬੋਲੀ ਵਾਲਾ ਕੰਮ ਹੋ ਗਿਆ।
ਅੱਛਾ
ਕਹਿੰਦੀ 8000 ਦਾ ਸੂਟ, ਕਹਿੰਦੀ ਕਹਾ ਮੈਨੂੰ ਆਉਂਦੀ ਨਹੀਂ, ਚੱਕ ਲਓ ਹੁਣ ਤੁਸੀਂ ਚੱਕ ਲਓ।
ਕਹਿੰਦੀ ਬੋਲ
ਮਜ਼ਾਕ ਉਡਾਉਂਦੇ ਮੇਰਾ। ਹਾਂ।
ਉਹ ਮੈਂ ਬਾਅਦ ਚ ਮੇਰੇ ਵੀ ਮੈਂ ਕਹਿ ਤਾਂ ਬੈਠਿਆ ਉੱਥੇ, ਮੈਂ ਕਹਿਣਾ ਤਾਂ ਵੀ ਜੇ ਮੇਰੇ ਕੋਲ ਪੰਜ ਪੰਜ ਸਿੱਕੇ ਹੁੰਦੇ,
ਉਹ ਨਹੀਂ, ਬੋਲੀ ਆ ਸੰਦੀਪ, ਇਹ ਬੋਲੀ ਆ।
ਹਾਂ
ਇੱਕ ਥੈਲੀ ਤੇਰੇ ਸਿਰ 'ਚ ਮਾਰਦਾ।
ਹਾਂ,
ਕਹਿ ਬੈਠਾ ਮੈਂ ਉੱਥੇ ਵੀ ਮੇਰੇ ਕੋਲ ਜੇ 500 ਦਾ ਨੋਟ ਹੁੰਦਾ, ਮੈਂ ਤੇਰੇ ਸਿਰ 'ਚ ਮਾਰਦਾ।
ਤੇ ਮਾਰਦਾ।
ਤਾਂ ਮਾਰਿਆ ਤਾਂ ਹੈ।
ਉਹ ਮੈਂ ਚੰਗੇ ਮੁੱਕਾ ਕਰਦਾ ਉੱਥੇ।
ਸੋਹਣੇ ਆ ਭਾਈ, ਪਰਮਾਤਮਾ ਰਾਜੀ ਰੱਖੇ ਦੇਣੇ ਵਾਲਿਆਂ ਨੂੰ, ਬਣਾਉਣੇ ਵਾਲਿਆਂ ਨੂੰ।
ਹਾਂ ਹਾਂ,
ਠੀਕ ਨੀ ਗੱਲ? ਹਾਂ ਹਾਂ, ਦੇਖ ਲਈ
ਸਹੀ ਗੱਲ ਹੈ।
ਜੇ
ਤੈਂ ਭੈਣੇ, ਦਿਖਾ ਤੇ।
ਹਾਂ, ਮੈਂ ਦੇਖ।
ਅੱਛਾ,
ਇਹ ਕਿਹੜਾ ਹੱਥ ਦੇ ਹੱਥ ਸਾਗ ਬਣਨਾ ਹੈ, ਰੱਬਾ ਰੂਹ ਖੁਸ਼ ਹੋ।
ਸਹੀ ਗੱਲ।
ਚੀਰ ਵੀ ਲੈ, ਤੌੜੀ ਤਾਂ ਉੱਬਲ ਕੇ ਹੋ ਗਏ ਬਾਜੀ।
ਉਹ ਕਾਹਨੂੰ ਪਾਇਆ ਬਸ ਸਾਗ ਦਿਖਾਈ ਬਾਈ, ਗੱਲਾਂ ਨਾਲੇ ਵਾਲਾ ਹੀ ਦੇਈ ਜਾਂਦੇ, ਗੱਲਾਂ ਨਾਲੇ ਲੈ।
ਜੈਸਮੀਨ ਲੈ ਜਾ।
ਜੈਸੀ ਲੈ ਆ ਪੁੱਤ।
ਆ ਵਾਹ,
ਜੈਸਮੀਨ
ਪਤਾ ਨਹੀਂ ਜੈਸਮੀਨ ਕਿਆ ਬਿਆਸ ਤੋਂ ਬੱਚਾ ਤਹਿ ਆਉਂਦੀ ਕੱਪੜਿਆਂ ਨੂੰ ਨਾ।
ਕੱਪੜੇ ਸਵਾਰ ਇੰਨੀ ਕੁੜੀ ਨੂੰ ਗਾਲਾਂ ਨਾ ਕੱਢਿਆ ਕਰ।
ਉਹ ਨਾ ਮੈਂ ਹੈ ਕਿਹੜੀ, ਮੈਂ ਕੱਢੀ ਨਹੀਂ ਕੋਈ ਗਾਲ ਕੱਢੀ।
ਹਾਏ, ਆਪੇ ਤਾਂ ਮਗਰ ਪਈ ਰਹਿੰਦੀ, ਇਹਦਾ ਕੰਮ ਹੀ ਇਹੀ ਹੈ।
ਹਾਂ।
ਉਹ ਨਹੀਂ, ਬੂਆ ਦਾ ਮੜ ਜਾ ਫੋਨ ਹੈ, ਮੈਂ ਨਾਲ ਮੈਂ ਸੂਟਾਂ ਨੂੰ ਤੈਅ ਲਾਉਂਦੀ, ਬੂਆ ਕੁਛ ਗੱਲ ਸਮਝਾਉਂਦੀ ਜ਼ਰੂਰੀ ਜ਼ਰੂਰੀ।
ਕੋਈ ਨਾ ਕੋਈ ਨਾ ਕੋਈ
ਸਮਝ ਲੈ, ਸਮਝ ਲੈ, ਗੱਲਾਂ ਸਮਝ ਕੇ ਭੇਜਣਾ, ਤੂੰ ਸਾਰਾ ਕੁਝ ਸਮਝਾ ਕੇ ਭੇਜਣਾ ਸੀ, ਐ ਤੈਨੂੰ ਭੇਜਣਾ ਨਹੀਂ ਸੀ। ਆਹ ਹੁਣ ਕਲਾਸੇ ਲੱਗਦੀ ਹੈ ਜੀ ਰੋਜ਼। ਫਿਰ ਵੀ ਚਲੋ ਜਿੰਨੀ ਕੁ ਅਸੀਂ ਇਹਦੀ ਪਰਵਰਿਸ਼ ਕਰੀ ਵੀ ਬਹੁਤ ਵਧੀਆ ਹੋ ਗਈ ਮਹਾਰਾਜ ਦੀ ਕਿਰਪਾ ਨਾਲ, ਫਿਰ ਵੀ ਮਾਂ-ਬਾਪ ਨੂੰ ਡਰ ਲੱਗੀ ਰਹਿੰਦਾ।
ਹਾਂ ਹਾਂ,
ਦੇਖਣਾ ਐ ਕਹਿ ਦਿੰਦੇ ਜੈਸਮੀਨ ਤੂੰ ਪੁੱਤ ਹੁਣ 6 ਵਜੇ ਉੱਠਦੀ ਆ, ਉੱਥੇ 5 ਵਜੇ ਉੱਠ ਖੜੀ ਹੈ।
ਹਾਂ,
ਹੈਂ ਓਹੋ, ਇੱਕ ਦਿਮਾਗ ਇੱਕ ਸਾਈਡ ਥੋੜੋ ਆ ਜੀ।
ਹੱਥ ਪਾ ਲੈ
ਬਸ ਗੱਲਾਂ ਘੱਟ ਆ, ਕੰਮ ਵੱਧ।
ਲੈ ਆ ਕੋਈ ਇੱਕ ਮਿੰਟ ਜੀ, ਆ ਕੋਈ ਮੈਂ ਮਾੜੀ ਗੱਲ ਕਰੀ ਤੀ
ਇਹ ਸੰਦੀਪ ਭਾਈ
ਬਾਈ।
ਜਿਹੜੀ ਮੈਂ ਗੱਲ ਕਰਦਾ ਤਾ?
ਦੇਖ ਮੇਰੀ ਗੱਲ ਸੁਣ, ਇੱਕ ਹੱਟ ਦਾ ਬੋਲਣ ਤਾਂ ਦੂਆ ਜਿਹੜੇ
ਬਹੁਤ ਵਧੀਆ ਗੱਲ ਕਰੀ।
ਇਹ ਤਾਂ ਕੁਹਾੜਾ ਇਹਨੇ ਸਵੇਰ ਦੀ ਤਿਆਰ ਰੱਖਿਆ ਵਾ ਅੱਜ ਸਾਜਰੇ ਦੇ।
ਇਹ ਸੰਦੀਪ ਵਿੱਕੀ ਨੂੰ ਨਾਲੇ ਭੇਜ ਦਈਏ ਚਾਚੇ ਨੂੰ।
ਨਹੀਂ, ਗੱਲ ਇਹ ਹੈ ਵੀ ਜਿਹੜੇ ਕੰਮ ਨੇ ਟਾਈਮ ਨਾਲ ਹੋਣਾ, ਉਹਨੇ ਟਾਈਮ ਨਾਲ ਹੀ ਹੋਣਾ।
ਕਿਹੜੇ ਮਤਲਬ ਵੀ
ਲਾ ਹੁਣ ਆਏ ਗਏ ਕਦ ਕਰ ਚੱਲਾ ਤੂੰ?
ਹਾਂ,
ਨਾ ਇਹਦੀ ਗੱਲ ਤਾਂ ਮੈਂ ਪੁੱਛਣਾ ਤਾਂ ਮੇਰਾ ਫਰਜ਼ ਹੈ ਜੀ ਵੀ ਇਹ ਕਹਿਣਾ ਕਿਆ ਚਾਹੁੰਦੀ ਹੈ। ਹਾਂ
ਨਹੀਂ ਮਤਲਬ ਕਿਆ ਸੰਦੀਪ,
ਨਹੀਂ ਫਿਰ ਤੂੰ
ਵੀ ਮਤਲਬ ਇਹਨੂੰ ਹੁਣ
ਨਹੀਂ, ਗੱਲ ਇਹ
ਲਾ
ਇਹ ਗੱਲ ਪਤਾ ਕਿਆ ਕਹਿਣਾ ਚਾਹੁੰਦੀ ਹੈ? ਭਾਬੀ ਖੜ ਜਾ ਇੱਕ ਮਿੰਟ,
ਆ ਨਹੀਂ, ਮੂੰਹ ਗੱਲ ਤਾਂ ਮੂੰਹ ਨਾਲ ਕਰਨੀ ਹੈ, ਹੱਥ ਛੱਡ ਦੇ।
ਉਹ ਖੜ ਤਾਂ ਸਹੀ, ਮੇਰੀ ਗੱਲ ਸੁਣ।
ਵੈਸੇ ਐ ਪਤਾ ਲੱਗਦਾ।
ਹੁਣ ਇਹਨੂੰ ਜੈਸਮੀਨ ਨੂੰ ਵਿਆਹ ਕੇ ਭੇਜ ਦੋ। ਇਹਨੂੰ ਵਿਆਹ ਤੇ ਬਾਅਦ 4:30 ਵਜੇ ਫੋਨ ਕਰਕੇ ਕਹੋਗੇ ਵੀ ਜੈਸਮੀਨ ਤੂੰ 5 ਵਜੇ ਉੱਠ ਖੜੀ ਹੈ। ਵੀ ਜਿਹੜੀ ਗੱਲ ਇਹਨੇ ਯਾਦ ਹੋਣਾ ਜਦੇ ਹੋਣਾ, ਜਦੇ ਕਹਿਣਾ ਪੈਣਾ ਇਹਨੂੰ। ਜੇ ਹੁਣ ਤੇ ਅਸੀਂ ਸਮਝਾਉਂਗੇ ਉਹਨੂੰ ਤਾਂ ਸਮਝਣਾ ਤਾਂ ਹੁਣ ਵੀ ਪੈਣਾ ਵੀ ਭਾਈ ਉੱਠ ਕੇ ਹੈਂ,
ਹਾਂ,
ਪਤਾ
ਹੁੰਦਾ ਹੈ ਕੁੜੀਆਂ ਨਾਲ ਹੁੰਦਾ, ਮੈਂ ਦੇਖਿਆ ਜੀ।
ਸਹੀ ਗੱਲ ਹੈ ਵਿੱਕੀ।
ਹਾਂ ਨਹੀਂ ਪਤਾ
ਹੈਂ ਵੀ ਵਿਆਹ ਤੋਂ ਪਹਿਲਾਂ ਹੁਣ ਮੈਂ ਸੰਦੀਪ ਲਾ ਲਓ ਚਾਹੇ ਭਾਬੀ ਜੀ ਲਾ ਲਓ, ਹੈਂ ਵੀ ਵਿਆਹ ਤੋਂ ਪਹਿਲਾਂ ਗੁਰੂ ਘਰ ਨਹੀਂ ਸੀ ਜਾਂਦੀਆਂ, ਚੱਲ ਕਿਤੇ ਵੇਲੇ ਕਿ ਵੇਲੇ ਜਾ ਆਉਂਦੀਆਂ ਹੁੰਦੀਆਂ, ਜਾਂ ਵਿਆਹ ਕੇ ਨਵੇਂ ਘਰ ਜਾਂਦੀਆਂ, ਉੱਥੇ ਆ ਜਾਂਦੀਆਂ ਵੀ 5 ਵਜੇ ਸੀ ਮੱਥਾ ਟੇਕੀ ਮੰਮੀ ਜੀ, ਹੈਂ ਜਾਂਦੇ ਰਹੇ ਮੰਮੀ ਜੀ 5 ਵਜੇ ਮੱਥਾ ਟੇਕੀ ਮੰਮੀ ਜੀ, 5 ਵਜੇ ਉੱਠ ਕੇ ਇਸ਼ਨਾਨ ਕਰ ਲੈਣਾ ਇੱਥੇ ਚਾਹੇ
ਨਹੀਂ ਹਾਂ ਹਾਂ
ਆ ਕਿੱਧਰ ਚੱਲ ਪਈ ਹੁਣ?
ਕਿਆ
ਹੱਥ ਹੋ ਕੇ ਆਈ।
ਅੱਛਾ, ਹੱਥ ਧੋਣ ਗਈ। ਹਾਂ ਹਾਂ, ਗੱਲ ਵੀ ਠੀਕ ਆ ਵਿੱਕੀ ਦੀ ਵੀ।
ਨਾ ਨਾ ਉਹ ਚੇਂਜ, ਇਹਨੂੰ ਕਹਿੰਦੇ ਵੀ ਮਾਹੌਲ ਚੇਂਜ ਹੋਣਾ ਘਰ ਦਾ।
ਹੂੰ।
ਹਾਂ ਉੱਥੇ ਜਾ ਕੇ ਥੋੜੀ ਜਿਹੀ ਇਮੇਜ ਵੀ ਬਣਾਉਣੀ ਪੈਂਦੀ ਹੈ ਵੀ ਹਾਂ ਭਾਈ ਇੱਦਾਂ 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 ਚੱਲਣਾ।
ਹਾਂ।
ਬਾਕੀ ਤਾਂ ਬਾਅਦ ਦੇ ਵਿੱਚ ਫਿਰ ਪਤਾ ਹੀ ਲੱਗ ਜਾਂਦਾ ਸਾਰਾ ਕੁਝ। ਤੁਸੀਂ ਇੱਧਰ ਨੂੰ ਪਿੱਠ ਕਰਕੇ ਨਾ ਬੈਠੋ ਕੈਮਰੇ ਕਿਨੂੰ, ਤੁਸੀਂ ਉੱਧਰ ਨੂੰ ਮੂੰਹ ਕਰ ਲਓ, ਚਾਹੇ ਇੱਥੇ ਬਹਿ ਜਾਓ ਇੱਧਰਲੀ ਸਾਈਡ ਤੇ।
ਨਹੀਂ, ਮੈਂ ਐ ਬੈਠ ਜਾਵਾਂ ਵਿੱਕੀ,
ਹਾਂ,
ਹਾਂ ਹਾਂ,
ਮੈਂ ਤੇਰੇ ਮੂੰਹ ਦੇਖ ਕੇ ਗੱਲਾਂ ਸੁਣਨੀ।
ਅੱਛਾ,
ਨਹੀਂ, ਗੱਲ ਇਹ ਹੈ, ਮੈਂ ਕਹਿਣਾ ਐ ਚਾਹੁੰਦੀ ਸੀ ਵੀ ਮੈਂ ਕਹਿੰਦੀ ਆ ਜਿਹੜਾ
ਹਾਂ ਹਾਂ,
ਚੱਲ ਤੂੰ ਮਸ਼ੀਨ ਫੇਰ ਫਟਾਫਟ ਛੱਡ ਦੇ ਇਹਨੂੰ।
ਕੰਮ ਟਾਈਮ ਨਾਲ ਨਿਬੜਨਾ
ਉਹਦੇ ਵੀ ਗੱਲ ਸੁਣ ਲਓ।
ਇਹ ਖੜ ਜਾ ਯਾਰ, ਉਹਦੀ ਗੱਲ ਤਾਂ ਸੁਣ ਲੈ।
ਹਾਂ, ਫੜਾ
ਹਾਂ ਬੋਲ।
ਮੈਂ ਨਹੀਂ ਬੋਲਦੀ, ਮੈਂ ਗੱਲ ਭੁੱਲ ਗਈ।
ਭੌਂਕ।
ਉਦੋਂ ਬੋਲੀ ਭੁੱਲ ਗਈ ਤੇ ਅੱਜ ਗੱਲ ਭੁੱਲ ਗਈ ਹੈ।
ਮੈਂ ਹੁਣ ਚੀਜ਼ਾਂ ਬਹੁਤ ਭੁੱਲਣ ਲੱਗ ਗਈ।
ਇਹ ਸੰਦੀਪ ਯਾਰ ਬੋਲ।
ਨਹੀਂ, ਬਹੁਤ ਭੁੱਲਣ ਲੱਗ ਗਈ।
ਐ ਨਾ ਨਹੀਂ ਬੋਲਣਾ ਕਿ ਭੌਂਕ।
ਇਹ ਬੋਲ ਦੇ ਕੀ
ਮੈਂ ਭੌਂਕ, ਮੈਂ ਕੁੱਤਾ ਕਹਿੰਦੀ ਭੌਂਕ।
ਇਹ ਦਿਓਰਾ।
ਭੌਂਕ।
ਆ ਦਿਓਰਾਂ ਦੀ ਭਰਜਾਈ ਕਿਆ ਕਰਦੀ ਐ?
ਇਹ ਦਿਓ ਭਰਜਾਈ, ਤੁਸੀਂ ਦਰਾਣੀਆਂ ਜ਼ਿਆਦਾ ਮੈਨੂੰ ਪਿਆਰੀਆਂ, ਦਿਓ ਘੱਟ ਆ।
ਹਾਂ
ਅੱਛਾ,
ਚੱਲ ਆਏ ਹਾਏ, ਸ਼ੁਕਰ ਸ਼ੁਕਰ ਸ਼ੁਕਰ।
ਹਾਸੀ ਮਖੌਲਾ ਹੋ ਵੱਖਰਾ, ਠੀਕ ਆ ਗੱਲ।
ਠੀਕ ਆ।
ਮੈਂ ਕਹਿੰਦੀ ਅੱਜ ਸਾਗ ਵਧੀਆ ਬਣੂਗਾ।
ਤੈਨੂੰ ਐ ਨਹੀਂ ਹੈਗਾ ਵੀ ਵਿਚੋਲਣ ਨੇ ਮੇਰੇ ਕੋਲ ਬੈਠੀ ਆ ਤੂੰ ਹੈ।
ਹਾਂ, ਦੇਖ ਤੇ ਨਹੀਂ ਡਰਦੀ, ਮੇਰੇ ਤੇ ਕਿਆ ਡਰਨਾ ਨੇ ਵਿਚੋਲਣ ਦੇ।
ਹਾਂ, ਕਫੇ ਛੱਡਤਾ ਆ, ਫੇਰ ਛੱਡਤਾ।
ਓਹੋ, ਉਹ ਮੈਨੂੰ
ਆ ਮੂੰਹ ਨਾ ਕਰ,
ਮੇਰੇ ਇਮੋਸ਼ਨ ਕੰਟਰੋਲ ਨਹੀਂ ਹੁੰਦੇ ਹੈਗੇ, ਮੈਂ ਕੀ ਕਰਾਂ।
ਮੂੰਹ ਨਾਲ ਗੱਲ ਕਰ। ਇਹਨੂੰ ਤੋਰੀ ਜਾ ਥੋੜੀ ਥੋੜੀ, ਇਹ ਸਾਗ ਵੀ ਰਿੰਨਣਾ ਬਾਈ। ਅੱਛਾ, ਖਾਣਾ ਗੱਲਾਂ ਹੀ ਨਹੀਂ ਮਾਰਨੀ ਹੈਗੀਆਂ।
ਹਾਂ, ਗੱਲਾਂ ਹੀ ਨਹੀਂ ਮਾਰਨੀਆਂ ਵਿੱਚ ਕਿਹੜਾ
ਜੇ ਇਹਦੇ ਚ ਹੁਣ ਪਾਉਂਗਾ ਪਤੀਲਾ ਤਾਂ ਹੀ ਰਿੱਝੂ।
ਆ ਲੈ ਇੱਧਰ ਹੈਲੋ ਕਰਦੀ ਆਉਂਦੀ। ਕਿਹਦਾ ਆ ਗਿਆ ਫੋਨ ਦੱਸ ਦੇ।
ਇਹਨੇ ਤੇਰਾ ਫੋਨ ਦੀ ਬੈਂਡ ਵਜਾ ਦੇਣੀ ਆ।
ਥੱਲੇ ਵੀ ਲੈ।
ਇਹ ਤਾਂ ਲਾਈ ਫਿਰਦੀ।
ਇਹਦਾ ਨਾ ਇਹਦਾ ਸਮਾਂ ਠੀਕ ਕਰ ਰਹੀ ਹੈ, ਕੋਈ ਸੈਟਿੰਗ ਖੋਲੀ ਬੈਠੀ ਇਹਦਾ। ਚੱਲ ਪਿੱਛੇ, ਚੱਲ ਪਿੱਛੇ, ਚੱਲ ਪਿੱਛੇ, ਚੱਲ ਪਿੱਛੇ, ਚੱਲ ਪਿੱਛੇ, ਚੱਲ।
ਹਾਏ ਹਾਏ,
ਲੈ ਹੁਣ ਭਾਬੀ ਰੁੱਗ ਲਾਈ, ਚੱਲ ਫਟਾਫਟ।
ਚੱਲ ਚੱਲ।
ਅੱਜ ਕਸਮੀ ਗੱਲ ਆ, ਉਹ ਮੇਰੀ ਗੱਲ ਤਾਂ ਸੁਣ।
ਲੈ ਹਾਏ ਹਾਏ।
ਅੱਜ ਮੈਨੂੰ ਆੜਤੀ ਦਾ ਫੋਨ ਆਇਆ ਵਾ ਤਾਂ ਵੀ ਟਰਾਲਾ ਲੈ ਕੇ ਆ ਜਾ।
ਅੱਛਾ,
ਮੈਂ ਵੀ ਜੇ ਮੈਂ ਟਰਾਲਾ ਲੈ ਕੇ ਜੀਰੀ ਵੇਚਣ ਚੱਲ ਗਿਆ ਤਾਂ ਸਾਗ ਨਹੀਂ ਬਣਨਾ ਮਗਰ ਤੇ।
ਹਾਂ,
ਸਾਗ ਕਰਕੇ ਮੈਂ ਲੈ
ਮੈਂ ਕਹਿੰਦੀ ਜੇ ਤੁਸੀਂ ਚਲੇ ਜਾਂਦੇ, ਮੈਂ ਇਹ ਵੀ ਚਲੇ ਜਾਂਦੀ, ਇਹ ਤਾਂ ਗਈ ਹੁੰਦੀ, ਇਹ ਵੀ ਚਲ ਜਾਂਦੀ, ਭੇਜ ਦਿੰਦੀ, ਚੰਗੀ ਰਹਿੰਦੀ, ਸਾਗ ਦਾ ਬਣ ਜਾਣਾ ਪੱਕਾ ਹੀ।
ਹਾਂ
ਤੈਨੂੰ ਤਾਂ ਪਤਾ ਵੀ ਨਹੀਂ ਤਾਂ ਵੀ ਸਾਗ ਆ ਗਿਆ ਘਰ।
ਆ ਤੂੰ ਪਤਾ ਮੈਨੂੰ ਮੇਰੇ ਹੁੰਦੀ ਉਹ ਬਾਈ ਆਇਆ।
ਦੇਖੀ, ਅੱਛਾ ਤੂੰ ਉਰੀ ਹੋਤੀ ਜਦ ਲੁਕੀ ਹੋਈ ਤੀ ਫਿਰ।
ਹਾਂ ਹਾਂ, ਨਾ ਲੁਕੀ ਹੋਈ ਸੀ,
ਠੀਕ ਹੈ।
ਸ਼ੁਭਰੀਤ ਨਾ ਜਾ ਦੀਦੀ ਨੂੰ ਲਿਆਈ ਬੁਲਾ ਕੇ ਜਸਮੀਨ ਨੂੰ।
ਧੋ ਕੇ ਗਈ ਆ ਮੈਂ ਉਹ।
ਵਾਹਿਗੁਰੂ।
ਅੱਛਾ,
ਧੋਣਾ ਹੈ।
ਮੈਂ ਉਹ ਗਈ ਸੀ ਧੋ ਕੇ ਸਾਗ। ਹਾਂ
ਅੱਛਾ, ਮੈਂ ਵੀ ਕभी ਸੰਦੀਪ ਜੀ ਦਾ ਪਿੱਠ ਦੁਖਦੀ ਸੀ ਵੀ ਇਹਨੇ ਇੰਨੀ ਹਿੰਮਤ ਕਿੱਥੇ ਕਰ ਲਈ ਆ।
ਹਾਂ, ਧੋ ਕੇ ਮੈਂ
ਪਤਾ ਨਹੀਂ ਮੇਰੀ ਅੱਜ ਪਿੱਠ ਨੂੰ ਜ਼ਿਆਦਾ ਹੀ ਦੁਖ ਰਹੀ ਆ, ਦੋ ਗਵਾਈ ਵੀ ਦੇ
ਮੈਂ ਡਾਕਟਰ ਕੋਲ ਚਲ ਗਿਆ ਤਾਂ ਬੀਪੀ ਚੈੱਕ ਕਰਾਉਣ, ਮੇਰਾ ਜਿਹੜਾ ਐ ਹਿੱਲੀ ਜਾਂਦਾ, ਮੈਂ ਵੀ ਕਿਤੇ ਬੀਪੀ ਤੇ ਦਿੱਕਤ, ਬੀਪੀ ਸਾਲਾ ਠੀਕ ਹੈ।
ਫੇਰ
ਉਹ ਕਹਿੰਦਾ ਨਿਗਾਹ ਚੈੱਕ ਕਰਾ ਵੀ ਨਿਗਾਹ ਤੇ ਵੀ ਤੈਨੂੰ ਫਰਕ ਹੋਣਾ।
ਵਹਿਮ ਆ, ਵਹਿਮ ਆ, ਵਹਿਮ
ਨਿਗਾਹ ਤੇ ਵੀ ਹੋ ਜਾਣਾ, ਨਿਗਾਹ ਤੇ ਹੋ ਜਾਣਾ। ਨਹੀਂ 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 ਵਹਿਮ।
ਉਹ ਵਹਿਮ ਨਹੀਂ, ਉਹ ਸੰਦੀਪ ਇੱਕ ਤਾਂ ਧਰਤੀ ਹਿੱਲਦੀ ਤੇ ਵਹਿਮ ਹੁੰਦਾ,
ਆ।
ਹਾਂ,
ਜਿਹੜੇ ਆਹ ਚੀਜ਼ ਉਹਦੇ ਤੇ ਭਾਰਾਪਣ ਹੋ ਜਾਂਦਾ ਸਾਰਾ ਦਿਮਾਗ, ਉਹਦਾ ਥੋੜਾ ਵਹਿਮ।
ਇਹ ਸਰਮਾਈਕਲ ਵੀ ਹੋ ਜਾਂਦਾ।
ਇਹ ਵੀ ਹੋ ਜਾਂਦਾ, ਉਹ ਵੀ ਹੋ ਜਾਂਦਾ।
ਨਹੀਂ, ਹਾਂ ਉਹ ਵੀ ਆ। ਬਾਕੀ ਮੇਰੀ ਗੱਲ ਸੁਣੋ, ਪਤਾ ਨਹੀਂ ਕਿਆ ਚੱਕਰ ਪਿਆ ਹੈ। ਪਹਿਲਾਂ ਦੇਖ ਲੈ ਤੂੰ ਵਿਆਹ ਤੋਂ ਪਹਿਲਾਂ ਜਮਾ ਬਿਮਾਰ ਨਹੀਂ ਥਾ ਹੁੰਦਾ ਹੈ, ਹੁਣ ਤੂੰ ਬਿਮਾਰ ਕਾਹਤੇ ਹੋਣ ਲੱਗ ਗਿਆ ਹੈ?
ਹਾਂ, ਪਤਾ ਨਹੀਂ ਸੰਦੀਪ ਮੇਰਾ ਖੂਨ ਬਹੁਤ ਪੀਂਦੀ ਆ।
ਪਤਾ ਨਹੀਂ ਹੁਣ ਬਿਮਾਰ ਕਾਹਤੇ ਰਹਿਣ ਲੱਗ ਗਿਆ ਤੂੰ।
ਆ ਕਿਹੜੇ ਕੋਕੇ ਕਿਹਦੇ ਪਰ ਕਰਦੀ ਆ ਹੈ?
ਹੈਂ?
ਪਹਿਲਾਂ ਤਾਂ ਜਮਾ ਨਹੀਂ ਤਾਂ ਬਿਮਾਰ ਹੁੰਦਾ, ਕਿਆ ਚੱਕਰ ਹੈ?
ਕੋਈ ਗੱਲ ਨਹੀਂ।
40 ਸਾਲ ਤੇ ਬਾਅਦ ਬੰਦਾ ਢਿੱਲਾ ਮਿੱਸਾ ਜਿਹਾ ਹੋਣ ਲੱਗ ਜਾਂਦਾ, ਸਕਰੂ ਢਿੱਲੇ ਹੋਣੇ ਸ਼ੁਰੂ ਹੋ ਜਾਂਦੇ।
ਇਹ ਤੂੰ ਸਮਝ ਸਕਦਾ ਹੈ, ਕਿਆ ਕਰੇ। ਮੈਂ ਤਾਂ ਆਪ ਹੀ ਸੋਚਦੀ ਪਹਿਲਾਂ ਤਾਂ ਬਿਮਾਰ ਹੁੰਦਾ ਹੁੰਦਾ।
ਮੈਂ ਤਾਂ 30 ਸਾਲ ਟੱਪਦੀ ਬਿਮਾਰ ਹੋਣ ਲੱਗ ਗਈ।
ਛਾਲ ਵੀ ਤਾਂ ਤਹੀ, ਛਾਲ ਵੀ ਤਾਂ ਤਹੀ ਮਾਰੀ ਦੀ ਪੌੜੀਆਂ ਪਰ ਤੇ।
ਕਦੇ ਕੁਛ ਟੁੱਟਦਾ, ਕਦੇ ਕੁਛ ਟੁੱਟਦਾ। ਛਾਲ ਮਾਰਨ ਤਾਂ ਮੈਨੂੰ ਉੱਪਰ ਫੇਰ ਦੇਖਦਾ ਤਾ।
ਉਹ ਕਰਨ ਮਾਚੀ ਗੇਮ ਖੇਡਦੀ ਹੁੰਦੀ ਸੀ।
ਉਧਰ ਤਾਂ ਭਾਈ ਇਹ ਮੈਨੂੰ ਠਾਲੀ ਜਾਣਾ ਆਪਸ। ਇਹ ਗੇਮ ਖੇਡਦੀ ਸੀ, ਇਹ ਗੇਮ ਖੇਡਦੀ।
ਉਹ ਹਸਾਉਂਦਾ ਤਾਂ ਹੈ।
ਉੱਪੇ ਤੂੰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਲੈ ਜੀ, ਜ਼ਿੰਦਗੀ ਦੇ ਵਿੱਚ ਬੰਦੇ ਨੂੰ ਕਦੇ ਬਿਮਾਰ ਨਹੀਂ ਹੋਣਾ ਚਾਹੀਦਾ।
ਪਤਾ ਨਹੀਂ ਗਿਰੀ ਕਰਤੀ ਮੈਂ। ਆ 13 ਤਰੀਕ ਨੂੰ ਆ, 12 ਤਰੀਕ ਨੂੰ ਮੈਨੂੰ ਦੂਆ ਤੀਆ ਸਾਲ ਲੱਗ ਗਿਆ ਗਿਰੀ ਨੂੰ।
ਗਿਰੀ ਨੂੰ ਇੰਨਾ ਸੁੱਕਾ ਤੇਰਾ ਘੁੱਟ
ਔਰ ਮੈਂ ਤਾਂ ਦਿਨ ਵੀ ਯਾਦ ਰੱਖ।
ਇਹ ਯਾਰ ਮੈਨੂੰ ਇੱਕ ਸੋਲੂਸ਼ਨ ਦਿਓ ਤੁਸੀਂ, ਇੱਕ ਮਤਲਬ ਕਿ ਆਪਾਂ ਕਹਿ ਦਈਏ ਗੱਲ ਦਾ ਅਰਥ ਕੱਢੋ ਵੀ ਅਗਰ ਬੰਦਾ ਬਿਮਾਰ ਹੁੰਦਾ ਹੈ, ਮੰਨ ਕੇ ਚੱਲੀਏ ਅਗਰ ਬੰਦਾ ਬਿਮਾਰ ਹੁੰਦਾ ਹੈ ਬਈ ਉਹਨੂੰ ਠੀਕ ਰਹਿਣ ਵਾਸਤੇ, ਦੂਏ ਨੂੰ ਦਿਖਾਉਣ ਵਾਸਤੇ ਕੀ ਕਰਨਾ ਚਾਹੀਦਾ ਹੈ?
ਹਾਂ। ਹੂੰ ਹੂੰ ਪੁੱਤਰ ਲੈ ਲੈਣਾ, ਲੈ ਲੈ। ਹਾਂ
ਕਿਆ ਕਰਨਾ ਚਾਹੀਦਾ?
ਵੀ ਜਿਵੇਂ ਤੁਸੀਂ ਬਿਮਾਰ ਤਾਂ ਹੈਗੇ ਹੀ ਆ, ਤੁਸੀਂ ਕਹੀ ਜਾਓ ਮੈਂ ਠੀਕ ਆ ਠੀਕ ਆ, ਕਿਆ ਕਰੇ?
ਹਾਂ, ਠੀਕ ਹੈ।
ਕਿਆ ਕਰੇ?
ਪਤਾ ਹੈ
ਆਪਣੇ ਰੋਗ ਸਰੀਰ ਨੂੰ 36 ਰੋਗ ਹੋਰ ਲਾ ਲੂਗਾ,
ਲਾ ਲੂਗਾ ਇਹ ਆ।
ਹਾਂ ਸਹੀ ਗੱਲ।
ਧੱਕਾ ਕਰੀ ਜਾਊਗਾ ਸਰੀਰ ਨੂੰ, ਜਦਨ ਗਿਰਨਾ ਨਾ ਇਕੱਠਾ ਹੀ ਗਿਰਨਾ।
ਹਾਂ, ਜਿਹਨੂੰ ਦਿਖਾਉਂਦਾ ਉਹਨੇ ਪੁੱਛਣਾ ਹੈ ਨਹੀਂ ਫਿਰ।
ਹਾਂ
ਵਾਹ, ਬਾਕੀ
ਸਹੀ ਗੱਲ।
ਹਾਂ, ਇਹ ਤਾਂ ਆਪਣੇ ਸਰੀਰ ਨੂੰ ਬੰਦਾ ਆਪ ਸਾਂਭ ਸਕਦਾ,
ਗੱਲ
ਹਾਂ
ਸਭ ਨੇ ਕੰਮ ਲੈਣਾ।
ਹਾਂ, ਆਪ ਹਾਂ,
ਸਭ ਨੇ ਕੰਮ ਲੈਣਾ, ਸਹੀ ਗੱਲ ਆ।
ਹਾਂ,
ਕੰਮ ਦੀ ਵੈਲਿਊ ਆ ਭਾਈ, ਗੱਲ ਸਹੀ ਹੈ।
ਹਾਂ, ਕੰਮ ਦੀ ਵੈਲਿਊ।
ਹਾਂ
ਬੰਦੇ ਦੀ ਵੈਲਿਊ ਘੱਟ ਆ, ਜਿੱਦਣ ਬਹਿ ਗਿਆ ਨਾ ਬੰਦਾ ਖੜ ਕੇ ਕਹਿਣਾ ਤੈਂ ਕੀ ਕਰਿਆ।
ਕਿਆ ਕਰਿਆ, ਸਹੀ
ਪਰ ਅਗਲਾ ਕਹਿੰਦਾ,
ਹਾਂ,
ਗੱਲ ਆ।
ਹਾਂ ਗੱਲ ਹੈਗੀ ਆ।
ਹੈਗਾ ਹੁੰਦਾ, ਇੱਕ ਨਹੀਂ ਹੁੰਦਾ।
ਜ਼ਰੂਰੀ ਨਹੀਂ, ਤੈਨੂੰ ਤਾਂ ਹੀ ਸਿਖਾਉਂਦੀ ਆ, ਆਪਣੇ ਸਰੀਰ ਨੂੰ ਸਾਂਭ ਲਾ,
ਹਾਂ ਸੱਚੀ ਗੱਲ ਆ,
ਹਾਂ,
ਹੂੰ
ਸਹੀ ਗੱਲ ਆ, ਪੁੱਛਣਾ ਨਹੀਂ ਕਿਸੇ ਨੇ।
ਤੂੰ ਸਾਂਭਦੀ ਨਹੀਂ।
ਤੇਰੀ ਵੀ ਗੱਲ ਆ, ਤੂੰ ਕਾਹਤੇ ਬਿਮਾਰ ਰਹਿਣੀ ਇੰਨਾ? ਇਹ ਸਰੀਰ ਸਾਂਭ ਲੈ।
ਇਹ ਮੇਰੇ ਤਾਂ ਆਹ ਟੀਕੇ ਕਰਕੇ ਹੋਇਆ ਹੋਇਆ ਹੈ।
ਨਹੀਂ ਸਰੀਰ ਸਾਂਭ ਲਾ।
ਮੈਂ ਬਹੁਤ ਸਾਂਭਦੀ ਆਪਣੇ ਸਰੀਰ ਨੂੰ, ਟੈਨਸ਼ਨ ਨਾ ਲੈ। ਮੈਨੂੰ ਮੇਰੀ ਜਠਾਣੀ ਮਾਂ ਵਰਗੀ ਟੱਕਰੀ ਹੋਈ ਸਾਂਭਣ ਨੂੰ ਬਥੇਰੀ ਆ, ਮੈਂ ਤਾਂ ਨਹੀਂ ਸਾਂਭਦੀ।
ਇਹ ਮੇਰੀ ਗੱਲ ਸੁਣੋ, ਪਤਾ ਕਿਆ ਗੱਲ ਆ, ਸਰੀਰ ਤਾਂ ਸਾਂਭੋ, ਚਲੋ ਕਹਿੰਦੇ ਹੁੰਦੇ ਜਾਂ ਲਿਜਾਣਾ ਦਿੱਤੀ ਹੈ ਮਹਾਰਾਜ ਨੇ,
ਹੂੰ, ਹਾਂ
ਹਾਂ ਨਾ ਸਾਂਭ।
ਚਾਹੇ ਸਾਂਭੋ ਚਾਹੇ ਨਾ ਸਾਂਭੋ, ਘਰ ਤਾਂ ਉਹੀ ਆ।
ਹੂੰ ਅਸਲੀ ਗੱਲ।
ਮੈਂ ਵਿੱਕੀ ਨੂੰ ਹਜੇ ਘੱਟ ਕਹੂੰਗੀ ਮੈਨੂੰ ਡਾਕਟਰ ਕੋਲੇ ਜਾ, ਮੇਰੀ ਜਠਾਣੀ ਜ਼ਿਆਦਾ ਕਹਿੰਦੀ ਆ।
ਹਾਂ ਹਾਂ, ਇਹ ਨਹੀਂ, ਇਹਦੀ ਆਦਤ ਸ਼ੁਰੂ ਤੇ ਹੀ ਆ,
ਹਾਂ
ਹੂੰ
ਹਾਂ, ਮੇਰਾ ਧਿਆਨ ਜ਼ਿਆਦਾ ਰੱਖਦੀ ਆ।
ਅੱਜ ਤੇ ਨਹੀਂ ਹੈਗਾ, ਤੇਰੇ ਆਈ ਤੇ ਨਹੀਂ ਹੈਗਾ, ਇਹ
ਹੂੰ ਹੂੰ
ਹੂੰ
ਵੀ ਤੇਰੇ ਆਈ ਤੇ ਹੀ ਆ। ਇਹ ਕਹਿੰਦੇ ਹੁੰਦੇ ਪਿੱਠ ਪਿੱਛੇ ਦੀ ਉਹ ਨਹੀਂ ਹੁੰਦੀ ਹੈਗੀ, ਮੂੰਹ ਪਰ ਵੀ ਹੁੰਦੀ ਆ।
ਹੂੰ ਹੂੰ ਹਾਂ, ਸਹੀ ਗੱਲ ਆ, ਸਹੀ ਗੱਲ ਆ।
ਠੀਕ ਆ ਗੱਲ ਵੀ ਇਹ ਇਹਦੇ ਵਰਗੀ ਨਾ ਕਿਸੇ ਨੇ ਜੰਮਣਾ ਨਾ ਕੋਈ ਜੰਮੀ ਆ।
ਹੋਰ
ਟਾ ਟਾ ਟਾ।
ਇਹਨੇ ਲਾਲੇ ਝੂਲੇ ਬਹੁਤ ਚੱਲੇ ਆ।
ਸਹੀ ਗੱਲ ਆ,
ਹਾਂ,
ਸਹੀ ਗੱਲ ਆ,
ਠੀਕ ਆ ਗੱਲ,
ਸਭ ਕੁਝ ਦੇਖ ਲਿਆ।
ਪਰ ਇਹ ਆਪਣੇ ਸਰੀਰ ਨੂੰ ਨਹੀਂ ਸਾਂਭਦੀ।
ਸਭ ਕੁਛ ਇਹਨੇ ਦੇਖਿਆ, ਇਹਨੇ ਸਭ ਕੁਝ ਦੇਖ ਲਿਆ।
ਹੂੰ।
ਵਾਹਿਗੁਰੂ ਸਤਨਾਮ ਕਰੀ ਕਿਰਪਾ ਸਭ ਪਰ।
ਪਰ ਕਹਿੰਦੇ ਨਹੀਂ ਹੁੰਦੇ, ਦੇਖ
ਨਹੀਂ ਸ਼ੁਭਰੀਤ, ਮੈਂ ਆਪੇ ਕਰ ਲੈਣਾ,
ਦੇ ਦੋ ਇਹਨੇ ਹੁਣ
ਹੱਥ ਬਣਾ ਲੈਂਦੇ ਨੇ।
ਨਾ ਪੁੱਤ, ਹੱਥ ਨਾ ਬਣਾ ਲਈ।
ਇਹਦੀ ਅੰਗਰੇਜ਼ੀ ਵੀ ਕਿਹੜੇ ਸਮਝ ਲੱਗਦੀ, ਬੋਲਦੀ ਕਿਆ ਹੈ।
ਹਾਂ, ਇਹ
ਮਾੜਾ ਜਿਹਾ ਦੇ ਦੇ।
ਜੈਸਮੀਨ, ਜੈਸਮੀਨ ਨੂੰ ਲੈ ਜਾ ਰੀਤ ਨੂੰ,
ਵਿੱਕੀ ਵਿੱਕੀ, ਫੇਰ ਫੇਰ ਆਹ ਦੇਖ ਅੰਦਰ, ਇਹ ਬੂਆ ਆ ਗਈ ਤੇਰੀ, ਤੇਰੀ ਭੂਆ ਆ ਗਈ।
ਫੇਰ ਕਰ ਦੇ ਦੇ ਬੜੀ ਮੰਮਾ ਨੂੰ।
ਆਹ ਦੇਖ ਆ ਗਈ ਬਲਜਿੰਦਰ ਆ ਗਈ, ਜਾ ਜਾ ਦੇ ਬਲਜਿੰਦਰ ਆ ਗਈ।
ਜੈਸਮੀਨ ਕੋਲ ਊਂ ਰੋਈ ਜਾਂਦੀ ਆ ਇਹ।
ਉਹਦੇ ਬਲਜਿੰਦਰ ਬਿੰਦਰੀ ਆ ਗਈ।
ਆਹ ਦੇਖ ਆ ਗਈ ਬਿੰਦਰੀ, ਜਾ ਭੱਜ ਕੇ ਜਾ।
ਹਾਂ,
ਅਸੀਂ ਕੱਲ ਆਏ,
ਆਚੂ ਵੀ ਆ ਗਿਆ।
ਆਹ ਦੇਖ ਅੱਛੋ।
ਕੱਲ ਮੈਨੂੰ ਕਹਿੰਦੀ ਮੰਮਾ ਆਪਾਂ ਬੂਆ ਕੋਲ ਚੱਲੀਏ।
ਹਾਂ ਲੈ।
ਮੈਂ ਕਿਹਾ ਡੈਡੀ ਨੂੰ ਪੁੱਛ ਲਾ।
ਹਾਂ,
ਡੈਡੀ ਆਪਾਂ ਬੂਆ ਕੋਲ ਚੱਲੀਏ? ਕਹਿੰਦੀ ਪੁੱਛ ਲਿਆ, ਚੱਲਾਂਗੇ।
ਆਓ ਫਿਰ।
ਮੈਨੂੰ ਉਦਣ ਆਉਂਦੇ ਨੂੰ ਕਹਿੰਦੀ ਕਿੱਥੇ ਛੱਡਿਆ ਇਹ ਬੂਆ ਨੂੰ, ਤੂੰ ਕਹਿੰਦੀ ਕਿੱਥੇ ਛੱਡ ਗਿਆ।
ਕਹਿੰਦੀ ਹਾਂ ਹਾਂ, ਉਧਰ ਨਹੀਂ ਜਿਹੜੀ ਹਾਕਾ ਮਾਰੇ ਉੱਪਰ ਚੜੀ ਹੋਈ ਸੀ ਬਲਜਿੰਦਰ, ਜਿਹੜੀ ਹਾਕਾ ਮਾਰੇ ਉਹਦੀ।
ਹਾਂ, ਇਹਨੂੰ ਆਏ ਹੋ ਗਿਆ ਵੀ ਕਿੱਥੇ ਗਈ ਹੁੰਦਾ ਹੈ।
ਉਹ ਨਿਆਣਿਆਂ ਦੇ ਨਾਲ, ਨਿਆਣਿਆਂ ਨਾਲ ਇਹਦਾ ਦਿਲ ਜਿਹਾ ਲੱਗ ਜਾਂਦਾ।
ਲੱਗ ਜਾ
ਹਾਂ,
ਕਰਨ ਨਾਲ, ਕਰਨ ਇਹਦੇ ਨਾਲ ਖੇਲਦਾ ਘੱਟ ਆ, ਹੁਣ ਉਹ ਬੜੇ ਬੱਚਿਆਂ ਨਾਲ ਖੇਲ ਕੇ ਜ਼ਿਆਦਾ ਖੁਸ਼ ਆ।
ਭੈਣ ਜੀ, ਸੰਦੀਪ ਭੈਣ ਜੀ,
ਹਾਂਜੀ
ਹਾਂਜੀ,
ਇਹਨੂੰ ਇੱਧਰ ਤੇ ਬਾਹਰ ਕੱਢੋ ਜੀ, ਦੂਏ ਪਾਸੇ ਤੇ
ਹਾਂ, ਆਹ ਘੋਟਣੇ ਨੂੰ ਪੁੱਠੇ ਪਾਸੇ ਤੇ ਪਾ।
ਇਹ ਸੰਦੀਪ ਦੂਏ ਪਾਸੇ ਮੈਂ ਤੈਨੂੰ ਬਹੁਤ ਵਾਰ ਸਮਝਾਇਆ, ਤੂੰ ਇੱਕ ਗੱਲ ਨਹੀਂ ਸਮਝਦੀ
ਹਾਂ, ਇੱਕੇ ਗੱਲ ਨਹੀਂ ਮੰਨਦੀ ਆਪਣੀ ਜਠਾਣੀ ਦੀ, ਤੂੰ ਹੋਰ ਕਿਆ ਮੰਨਣੀ ਆ।
ਨਹੀਂ।
ਵੀ ਇਹ ਡੰਡੀ ਜੀ ਨਾਲ ਪਾਈਦਾ ਹੁੰਦਾ ਵਿੱਚ ਨੂੰ ਥੱਲੇ ਨੂੰ।
ਹਾਂ, ਜਾਂ ਘੋਟਣਾ ਹੋਵੇ ਫੇਰ ਉਹ ਪਾਸਾ ਇੱਧਰ ਆਉਣਾ।
ਘਰ ਵਾਲਾ ਤਾਂ ਬਹੁਤ ਆ।
ਹਾਂ,
ਤੁਸੀਂ ਆਪਣੀ ਭਾਬੀ ਦੀ ਕਿੰਨੀ ਕੁ ਗੱਲ ਮੰਨਦੇ ਆ?
ਲੈ ਲਓ ਜੀ, ਮੈਂ ਕਾਹਨੂੰ, ਮੈਂ ਤਾਂ ਮੰਨਿਓ ਨਹੀਂ ਅੱਜ ਤੱਕ।
ਹਾਂ,
20 ਸਾਲ ਹੋ ਗਏ ਉਹਨਾਂ ਨੂੰ ਆਏ ਨੂੰ, 20 ਕਿਆ ਨੂੰ 1997 ਚ ਵਿਆਹ ਹੋਇਆ ਤਾਂ 3 ਸਾਲ ਉਹ ਤੇ 24 ਇਹ ਲਾ ਲਓ, 27 ਸਾਲ ਹੋ ਗਏ ਉਹਨਾਂ ਨੂੰ।
ਹਾਂ
ਮੈਂ ਕਿੱਥੇ ਕਹਿਣਾ ਮੰਨਿਆ, ਤੇ ਤੂੰ ਕਹਿਣਾ ਨਾ ਇਹਨਾਂ ਦਾ ਨਾਮ ਮੰਨਦਾ ਹੁੰਦਾ ਤਾਂ ਘਰ ਵਸ ਜਾਂਦਾ ਉਰੇ। ਹਾਂ,
ਨਹੀਂ ਮੰਨਦੀ ਸੀ, ਮੰਨਦੇ ਫਿਰ ਕਹਿਣਾ ਨਾ ਕੀਤੀ।
ਪਤਾ ਕਿਆ, ਹੁਣ ਥੋੜਾ ਜਿਹਾ ਚੇਂਜ ਹੋ ਗਿਆ ਵੀ ਮੈਨੂੰ ਗਾਲਾਂ ਕੱਢਣ ਲੱਗ ਗਿਆ, ਮੈਨੂੰ ਇਹਦੇ ਤੋਂ ਮਾਣ ਬਹੁਤ ਆ।
ਹੁਣ ਇਹਨੇ
ਮੈਂ ਕਿਹੜੀਆਂ ਗਾਲਾਂ ਕੱਢਤੇ ਜੀ, ਵੀ ਦੱਸੋ, ਕਹਿੰਦੀ ਮੈਨੂੰ ਗਾਲਾਂ ਲੱਗ ਗਿਆ ਕੱਢਣ।
ਬਹਿਸ
ਜਦ ਬੰਦੇ ਦਾ ਸਿਰੇ ਖਾਈ ਜਾਣਾ, ਸਿਰੇ ਖਾਈ ਜਾਣਾ, ਫਿਰ ਮੈਂ ਹੱਥ ਬੰਨ ਕੇ ਪੌੜੀਆਂ ਉੱਤਰ ਜਾਂਦਾ ਪਾ ਇਹਨਾਂ ਨੂੰ ਆਇਆ ਵੀ ਬਸ
ਹਾਂ
ਨਾ ਸਾਲਾ ਮੈਂ ਨਾ ਉੱਪਰੇ ਨਾ ਹੁੰਦਾ, ਮੈਂ ਥੱਲੇ ਹੀ ਲੈ ਜਾਂਦਾ। ਮੈਂ ਲੱਗ ਮਾਂ ਕੂੜੇ ਵੀ ਖਾਣਾ ਤਾਂ ਮੈਂ ਥੱਲੇ ਹੀ ਬਹਿ ਜਾਂਦਾ।
ਭਾਈ, ਉਹ ਨਹੀਂ ਨਹੀਂ ਭਾਈ, ਵਿੱਕੀ ਦੇ ਵੀ ਉਹ ਨਹੀਂ ਹੈਗਾ ਹੁਣ।
ਜੇ ਠੀਕ ਆ ਫਿਰ।
ਨਾ ਸਾਲਾ ਹਾਏ ਹਾਏ ਮੈਂ ਕਿੱਥੇ ਆ ਗਿਆ ਸਾਲਾ ਉੱਪਰ।
ਅੱਗੇ ਵਿੱਕੀ ਕੱਲਾ ਦਾ, ਹੁਣ ਦੋ ਆ, ਹੁਣ ਦੋ ਹੋ ਗਈਆਂ, ਸਮਝੀ ਗੱਲ?
ਹਾਂ
ਇਹ ਵੀ
ਫਰਕ ਆ ਜੇ ਹੁਣ ਆਪਣੀ ਉਹ ਖਾਂਦਾ ਤਾਂ ਹੁਣ ਸਰਦਾਰ ਸੰਦੀਪ ਦੇ ਵੀ ਖਾਂਦਾ।
ਪਹਿਲਾਂ ਮੇਰੀ ਕੱਲੀ ਦੀਆਂ ਖਾਂਦਾ ਤਾਂ ਮੂੰਹ ਨਾਲ ਵਿਆਜ ਲੈਂਦਾ।
ਲੈ ਆ ਕਰ ਦੇ ਦੇ ਪੁੱਤ, ਮੰਮਾ ਨੂੰ ਕੰਮ ਕਰ, ਛੱਡ ਦੇ, ਛੱਡ ਦੇ, ਤੂੰ ਦੇ, ਤੂੰ ਦੇ ਉਧਰ ਉਧਰ, ਉਹ ਤੂੰ ਹੋਰ ਲਿਆ ਤੇ ਉਧਰ ਲਿਆ।
ਅਰੇ ਅਰੇ ਕਿਆ ਲਾ ਗਿਆ ਹੈ?
ਜੈਸ ਵੀ ਤੈਨੂੰ ਬੁਲਾ ਕੇ ਲੈ ਕੇ
ਦੀਦੀ ਤੇ
ਜੈਸਮੀਨ ਤੇ ਕਰ ਦੇ,
ਜਾ, ਦੀਦੀ ਤੇ
ਲਿਆ, ਦੀਦੀ ਤੇ ਲਿਆ ਅੰਦਰ
ਦੀਦੀ ਦੇ ਕਰ ਦੇ।
ਲੈ ਕੇ ਕਰ, ਭੱਜ ਕੇ ਜਾ।
ਜੈਸਮੀਨ ਚਾਕੂ ਦੇ ਇਹਨੂੰ,
ਆ ਚਾਕੂ ਦੇ ਦੇ ਇਹਨੂੰ ਬੜਾ ਜਿਹਾ ਜਿਹੜਾ ਲੈ ਕੇ ਆਇਆ, ਐਡਾ ਬੜਾ ਚਾਕੂ ਲੈ ਕੇ ਆ।
ਬੜਾ ਚਾਕੂ ਲੈ ਕੇ ਆ, ਬੜਾ ਚਾਕੂ ਲੈ
ਜਾ ਜਾ ਲੈ ਆ, ਜਾ ਜਾ ਪਾ।
ਆ ਦੇਖ, ਜਾ ਲੈ ਕੇ ਆ।
ਜਾ, ਬੜਾ ਚਾਕੂ ਲੈ ਕੇ ਆ।
ਜਾ ਟਾਫੀ ਲੈ ਲਾ ਦੀਦੀ ਤੇ।
ਆਂਦੀ ਹੈਗੀ ਬਾਬਾ।
ਮੈਂ ਦੇਖ ਕੇ ਦੇਖ ਕੇ ਗੱਠਾਂ ਜਿਹੀਆਂ ਬਣ ਜਾਣੀਆਂ ਭਾਬੀ ਇਹਦੀਆਂ। ਫਿਰ ਸਾਡਾ ਸਾਗ ਪਹੁੰਚ ਗਿਆ ਜੀ ਘੋਟਣ ਵਾਲੀ ਸਥਿਤੀ ਦੇ ਵਿੱਚ। ਮੈਂ ਖੜ ਜੋ, ਖੜ ਜੋ, ਖੜ ਜੋ, ਇਹ ਤਾਂ ਉੱਪਰੇ ਪਿਆ ਜੇ। ਤੁਸੀਂ ਤਾਂ ਇਕੱਠੇ ਹੀ ਸੜਤਾ ਸਾਰੇ ਆਟਾ, ਪੰਜ ਪੰਜ ਮੁੱਠੀਆਂ ਇਕੱਠੀਆਂ ਹੀ ਸੜਤੀਆਂ, ਕਹਿੰਦੀ ਵੀ ਨਿਬੇੜਦਾ ਕੰਮ।
ਉੱਪਰ ਤਾਂ ਤੂੰ ਫੇਰ ਉਹ ਕਰ, ਉਹ ਛੱਡ, ਐ ਫੜੋ ਐ ਫੜੋ। ਪੰਜ ਪੰਜ ਮੁੱਠੀਆਂ ਕਿੱਥੇ ਸੁੱਟੀਆਂ? ਇੱਕ
ਤੈਨੂੰ ਮੈਂ ਰੋਕ, ਜੇ ਨਾ ਰੋਕਾਂ ਤਾਂ ਸੜ ਦੇਣੀ ਆ।
ਸਿੱਟ ਦੇ। ਸਾਗ ਹੈ, ਦੇਖਿਆ ਉਧਰ ਬਣਿਆ ਹੋਇਆ ਸਾਗ ਦੇਖਿਆ ਤਾਂ?
ਨਹੀਂ, ਇੱਕ ਇੱਕ ਡੰਗ ਵੀ ਨਹੀਂ ਟੱਪਿਆ। ਜੇ ਬਣਿਆ ਹੋਇਆ ਦਿਖਦਾ ਫਿਰ ਮੈਂ ਰੌਲਾ ਕਾਹਨੂੰ ਪੈਂਦਾ।
ਸਾਗ ਤਾਂ ਘੱਟੋ ਘੱਟ 2 ਦਿਨ ਚੱਲਣਾ ਚਾਹੀਦਾ।
ਹੂੰ।
ਇੱਕ ਦਿਨ ਤਾਂ ਇੱਕ ਨਹੀਂ ਚੱਲੇ, ਦੂਏ ਦਿਨ ਤੜਕੇ ਛੜ ਕੇ ਲਾ ਕੇ ਕਹਿੰਦੇ ਜਿੰਨਾਂ ਨੂੰ ਤੜਕਾ ਲੱਗੀ ਜਾਂਦਾ ਉਹਨਾਂ ਇਹ ਉਹਨਾਂ ਵਧੀਆ ਬਣੀ ਜਾਂਦਾ।
ਉਹਨਾਂ ਦਾ ਵਧੀਆ ਬਣੀ ਜਾਂਦਾ।
ਵਾਹਿਗੁਰੂ ਸਤਿਨਾਮ।
ਚੱਲ ਘੋਟ।
ਇਹਨੇ ਭਾਬੀ ਨੇ ਜੀ ਮੈਨੂੰ ਘੋਟਣਾ ਸਿੱਧਾ ਨਹੀਂ ਕਰ ਦਿੱਤਾ, ਕਹਿੰਦੀ ਐਕਣਾ ਸਾਗ ਘੋਟ ਹੁੰਦਾ।
ਐਕਣਾ ਨਹੀਂ ਪੈਣਾ, ਐਕਣਾ ਹੀ ਘੋਟਣਾ, ਐਕਣਾ ਹੀ। ਚੱਲ ਚੱਲ ਘੋਟ।
ਹੁਣ ਇਹ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇੱਧਰ ਨੂੰ ਘੁੰਮ ਕੇ ਵਿੱਚ ਜਾਣਾ ਤਾਂ ਐਕਣਾ ਨਹੀਂ ਪੈਂਦਾ ਆਲਣਾ, ਅਸੀਂ ਨਹੀਂ ਪਾਉਂਦੇ ਆਲਣ ਉਲਣ ਐਕਣਾ।
ਆਲਣ ਇਸ ਤਰ੍ਹਾਂ ਹੀ ਪੈਂਦਾ। ਆ ਹਾਂ, ਤੁਸੀਂ ਤਾਂ ਐਕਣਾ ਹੀ ਪੈਂਦਾ ਆਲਣ। ਬਾਅਦ ਚ ਆਲਣ ਪਾ ਕੇ ਫਿਰ ਦੂਆ ਤੱਕਾ ਘਮਾਈਦਾ ਹੁੰਦਾ ਘੋਟਣਾ। ਅੱਛਾ।
ਚੱਲ ਫਿਰ, ਚੱਲ ਪਾ ਫਿਰ, ਪਾ ਪਾ ਕੇ ਪਾਉਣਾ ਹੁਣ ਇਹਦੇ ਜ਼ੋਰ ਖਿੱਚ ਕੇ ਰੱਖ ਕੰਮ ਨੂੰ ਹੁਣ।
ਲੈ।
ਉਹ ਤਾਂ ਦੋਹੇ ਜਣੀਆਂ ਅੰਦਰ ਹੀ ਰਹਿ ਗਈਆਂ।
ਚੱਲ ਮਾਰ ਏ ਸੰਦੀਪ।
ਆ ਹੈ ਹਾਂਜੀ ਆ ਗਏ ਬੱਲੇ। ਆਏ ਹੁੰਦਾ ਕੰਮ ਨੂੰ ਸਲਾਮਾਂ ਹੁੰਦੀਆਂ, ਕੰਮ ਨੂੰ ਸਲਾਮਾਂ।
ਹੁਣ ਸਾਗ ਬਣ ਗਿਆ, ਸਾਗ ਬਣ ਗਿਆ।
ਹਾਂ ਬਾਈ ਹੁਣ ਸਾਨੂੰ ਤਾਂ ਉਰੇ ਦੱਸ ਕੇ ਨਹੀਂ ਗਿਆ, ਨਾ ਉਹ ਹਾਜ਼ਰੀ ਲਵਾ ਕੇ ਜਾਂਦਾ, ਨਾ ਦੱਸ ਕੇ ਜਾਂਦਾ, ਨਾ ਦੱਸ ਕੇ ਆਉਂਦਾ ਉਹ।
ਆਈ ਗਿਆ। ਨਹੀਂ, ਉਹ ਅੱਡੇ ਤੈਨੂੰ ਗਏ ਆ। ਆ ਲੋ, ਕਿਆ ਚੀਜ਼ ਹੈ ਦੱਸੋ ਬਈ।
ਇਹ ਹੈਗਾ ਕੀਚੂ ਦਾ ਫੂਡ।
ਕੀਚੂ ਦਾ ਫੂਡ।
ਉਹ ਬਾਈ ਜੇ ਸਾਨੂੰ ਪਤਾ ਹੀ ਨਹੀਂ ਕਿਆ ਹੈ, ਮੈਂ ਉਹੀ ਕੁਛ ਦੱਸੂਗਾ।
ਸੇਮ।
ਖੜ ਜਾ ਹੁਣ, ਪਹਿਲਾਂ ਸਾਨੂੰ ਸਾਗ ਘੋਟ ਲੈਣ ਦਿਓ, ਉਹਦੇ ਬਾਅਦ।
ਖੜ ਜਾ ਇੱਕ ਮਿੰਟ। ਚਲੋ ਫਿਰ ਮੈਂ ਤੁਹਾਨੂੰ ਬਾਅਦ ਵਿੱਚ ਦੇ ਦੂੰਗੀ ਇਹ। ਮੈਂ ਨਾ ਰੀਤ ਨੂੰ ਅਨਾਰ ਕੱਢ ਕੇ ਦੇਣ ਲੱਗੀ ਤੀ ਦਾਣੇ ਜਿਹੇ। ਰੀਤ ਕਹਿੰਦੀ ਮੈਂ ਅਨਾਰ ਖਾਣਾ।
ਹਾਂ ਹਾਂ, ਚੱਲ ਚੱਲ ਚੱਲ।
ਪਾਣੀ ਘੱਟ ਰਹਿ ਗਿਆ ਭਾਬੀ ਹੁਣ ਇਹਦੇ।
ਉਹ ਪਾਣੀ ਪੈ ਜਾਣਾ, ਤੂੰ ਘੋਟ ਤਾਂ ਸਹੀ।
ਉਹ ਨਹੀਂ ਪੁੱਤ, ਇਹਦਾ ਬਹੁਤ ਮਿੱਠਾ ਪੁੱਤ। ਹਾਏ
ਚੱਲ ਪਰੇ ਹੋ ਖਾ ਲੈ ਪੁੱਤ, ਪਰੇ ਹੋ ਕੇ ਖਾ ਲੈਨੇ।
ਕਿਹੜਾ ਫਲ ਹੋਇਆ ਇਹ?
ਇਹ ਦੀਦੀ ਮੈਨੂੰ ਪਤਾ ਨਹੀਂ ਕਿਹੜਾ ਫਲ ਦੱਸਦੀ ਹੈ। ਕਹਿੰਦੀ ਇਹ ਵਿੱਚ ਬਹੁਤ ਸਵਾਦ ਫਲ ਆ। ਮੈਂ ਕਿਹਾ ਚੱਲ, ਇਹਨੇ ਖਾਧਾ ਹੀ ਨਹੀਂ।
ਹੋਰ ਪੈ ਜਾਊਗਾ, ਮੈਨੂੰ ਤਾਂ ਪਾਣੀ ਪੈਂਦਾ ਲੱਗਦਾ, ਗਰਮੀ 'ਚ ਪਾਣੀ ਪਿਆ।
ਛੱਡ ਆ, ਛੱਡ, ਉਹ ਪਾਣੀ ਬਾਅਦ ਚ ਪਾਉਂਗੇ, ਆਲਣ ਦਾ ਪਾ ਲੈਣ ਦੇ ਪਹਿਲਾਂ ਬਾਪੂ।
ਉਹ ਗਰਮ ਹੈ ਆਲਾ ਪਾ ਤਾਂ ਪਾਣੀ ਛੱਡਦਾ ਜਾਂ ਤਾਂ ਸਾਗ ਵਧੂਗਾ ਹੀ ਕੌਲੇ।
ਇਹ ਦੂਏ ਲੋਟ ਨਹੀਂ ਘੋਟੋਗਾ, ਤੁਸੀਂ ਕਿਹੜੇ ਤਰੀਕੇ ਨਾਲ ਘੋਟਦੇ ਆ ਇਹ?
ਇਹ ਭਾਈ ਤੁਸੀਂ ਪਤਾ ਨਹੀਂ ਕਿੱਕਣਾ ਪਾਉਣੀ ਆ ਆਲਣ।
ਭਾਬੀ ਹੁਣ ਬਾਰੀਓ ਨਹੀਂ ਆਉਣ ਦਿੰਦੀ ਮੈਨੂੰ।
ਆ
ਬਈ ਦੂਏ ਲੋਟ ਘੋਟੀ ਦਾ।
ਹਾਂ
ਘੋਟ ਮੈਨੂੰ ਪਤਾ ਹੈ, ਮੈਂ ਕਿਹਾ ਸਾਈਡ ਹਿਲਾਉਣੇ ਦੀ ਗੱਲ ਨਹੀਂ ਹੈਗੀ,
ਆਹ ਡੰਡੇ ਨਾਲ ਤੂੰ ਹਿਲਾਉਣੀ ਆ ਬਸ ਇਹਨੂੰ।
ਹਾਂ
ਆਲਣ ਪਾਉਂਦੇ ਹੁੰਦੇ ਆ।
ਨਹੀਂ ਜੀ, ਮੈਂ ਤਾਂ ਦੂਏ ਲੋਟੇ ਪਾਉਣੀ ਆਲਣ।
ਅਸੀਂ ਇੱਕ ਨਹੀਂ ਪਾਉਂਦੇ ਆ।
ਪਾਏ ਜੇ ਤੁਸੀਂ, ਪਾਏ ਜੇ ਜਿਵੇਂ ਪਾਉਣੇ, ਮੈਂ ਤਾਂ ਆਪਣੀ ਰੋਹ ਦੇ ਨਾਲ ਪਾਉਣਾ।
ਆ ਤੇਰੀ ਦੇ ਭਾਬੀ ਨੇ ਮਾਰਿਆ ਲਲਕਾਰਾ।
ਟਾ ਗੁੱਸਾ ਆ ਗਿਆ ਭਾਬੀ ਨੂੰ ਓਏ, ਪਿੱਛੇ ਨੂੰ ਹੋ ਜਾ ਕਿਤੇ ਘੋਟਣਾ ਹੀ ਨਾ ਮਾਰੇ ਮੇਰੇ ਵੀ।
ਦੇਖ ਲਓ ਜੇ ਖਾਣੇ ਆ ਗਰਮ ਗਰਮ ਘੋਟਣੇ।
ਚਿਮਟਾ ਵੀ ਗਰਮ ਆ ਗਾ,
ਹਾਂ।
ਚਿਮਟਾ ਲਾ ਦੋ ਕਹਿੰਦੀ। ਇਹ ਵੀ ਬਹੁਤ ਰੀਤ ਦਾ ਨਾ ਹੁਣ ਜੀ, ਹੁਣ ਤੁਹਾਨੂੰ ਧਿਆਨ ਰੱਖਣਾ ਪੈਣਾ।
ਹੁਣ ਬਣੀ ਗੱਲ। ਹਾਂ
ਤੇ ਜਿਹੜਾ ਆਪਣਾ ਟੇਬਲ ਆ ਛੋਟਾ, ਔਰ ਰਸੋਈ ਕੋਲ ਖੜਾ ਕਰਕੇ ਉਹਦੇ ਉੱਪਰ ਚੜਦੀ ਆ,
ਹਾਂ ਕਾਦੇ ਪਰ ਚੜਦੀ ਵੀ?
ਟੇਬਲ ਤੇ ਚੜ ਕੇ ਸੈਲਫ ਤੇ ਚੱਕ ਚੀਜ਼ਾਂ ਛੇੜਦੀ। ਇਹਨੇ ਕੁੜੀ ਨੇ ਸੱਟ ਖਾਣੀ ਆ।
ਅੱਛਾ
ਛੈਂਕ ਤੱਕ ਇਹਦਾ ਹੱਥ ਗਲਾਸਾਂ ਤੱਕ ਜਾਣ ਲੱਗ ਗਿਆ।
ਕਿਆ ਕਰਦੀ ਆ?
ਅਨਾਰ ਕੱਢਦੀ ਤੀ ਰੀਤ ਨੂੰ ਮੈਂ ਦਾਣੇ
ਅੱਛਾ
ਮੰਗਦੀ ਤੀ।
ਮਾਰ ਤਾਂ ਨਹੀਂ ਵਿੱਕੀ ਹੱਦ ਨੂੰ ਆਲਣ ਸੁਖੀ ਸੰਦੀਪ ਕੁੜੇ।
ਹੋਰ ਲਾਉਣਾ ਲੈਣਾ
ਆਲਣ ਤਾਂ ਠੀਕ ਆ ਭਾਬੀ, ਚੇੜ ਜੀ ਚਾਹੀਦੀ ਹੁੰਦੀ ਆ।
ਠੀਕ ਆ ਹਨੀ? ਜਿਹੜੇ ਆ ਹੋਰ ਕਿੱਥੇ ਆਲੂ ਉਹ ਕਰਨਾ।
ਨਹੀਂ? ਆ ਕਰੋ, ਰੋਟੀਆਂ ਵੀ ਤਾਂ ਪਕਾਉਣੀਆਂ ਮੱਕੀ ਦੀਆਂ,
ਵਿਕਰਮ ਸਿੰਘ ਤੜਕਾ ਲਾ ਦੇ ਤੂੰ।
ਹਾਂ, ਵੀ ਵਿੱਚੇ ਸੜਦੀ ਆ ਹੈ।
ਬੱਚੇ ਛੱਡ ਦੋ।
ਹਾਂ ਵਿਕਰਮ ਸਿੰਘ, ਤੜਕਾ ਲਾ ਦੇ।
ਹਾਂਜੀ ਹਾਂ ਹਾਂ, ਜੇ ਉਹ ਹਾਂਜੀ ਅੱਜ ਸੰਬੋਧਨ ਹਾਂਜੀ ਕਰਕੇ ਕਰਦੀ ਤਾਂ ਮੈਂ ਵੀ ਸੰਬੋਧਨ ਕਰ ਲੈਂਦਾ ਹਾਂਜੀ ਕਰਕੇ।
ਹਾਂਜੀ।
ਅੰਦਰ ਇਹ ਹਾਕਾ ਵੱਜੀ ਜਾਂਦੀ।
ਹੱਕ ਵੱਜ ਜਾਂਦੀ।
ਹਾਂਜੀ
ਅੱਜ ਤੇਰੀ ਦੀ।
ਕਿਆ ਇੱਧਰ ਨੂੰ ਆ ਜਾਓ, ਮੈਂ ਵੀਡੀਓ ਬਣਾਉਂਦਾ ਜੀ, ਮੈਂ ਇੱਥੇ ਵਿਹਲਾ ਨਹੀਂ ਬੈਠਾ ਜੀ।
ਤੇਰੇ ਯਾਦ ਆ ਗਿਆ ਜੀ, ਉਹ ਬੱਲਬ ਫਿਊਜ਼ ਹੋ ਗਿਆ ਜੀ ਬਾਬੇ ਆਣਾ ਜੀ, ਲਾ ਦੂੰਗੇ ਜੀ।
ਤੁਹਾਨੂੰ ਕਿਹਾ ਕੋਈ ਨਹੀਂ ਬਦਲ ਦੂੰਗਾ ਜੀ। ਹਾਂਜੀ ਲੱਗ ਜੂਗਾ ਜੀ।
ਕੋਈ ਨੀ।
ਆਏ ਫਿਰ ਜੀ ਜੀ ਕਰਕੇ ਸੰਬੋਧਨ ਕਰੋ ਮੇਰੇ ਤੇ, ਚਾਹ ਤੁਸੀਂ ਕੁਛ ਵੀ ਨਾ ਕਰਾਇਆ ਕਰੋ, ਮੈਨੂੰ ਜੀ ਕਹਿ ਦਿਆ ਕਰੋ ਬਸ, ਕੰਮ ਨੂੰ ਨਾ ਮੈਨੂੰ ਕਿਹਾ ਕਰੋ।
ਉਹ ਬੱਲਬ ਨਾ ਫਿਊਜ਼ ਹੋ ਗਿਆ, ਉਹਨੂੰ ਬੱਲਬ ਨੂੰ ਦੇਖੀ ਮੈਂ।
ਸੰਦੀਪ ਦਾ ਦੱਸ ਕੇ ਵੀਰ ਆਲਣ ਭਾਈ ਠੀਕ ਹੈ ਹਨੇ, ਠੀਕ ਹੈ ਨਾ?
ਹਾਂਜੀ ਦੀਦੀ, ਬਹੁਤ ਆ ਪਤਾ ਤੁਹਾਨੂੰ ਤਾਂ।
ਪਰ ਆ ਨਹੀਂ ਨਾ ਪਤਾ ਇਹਨਾਂ ਨੂੰ ਵੀ ਕਿੱਧਰ ਕਿਹੜੀ ਸਾਈਡ ਨੂੰ ਕਰਨਾ ਹੈ ਘੋਟਣਾ।
ਤੇ ਆ ਤੁਸੀਂ ਆਪਣੇ ਉਹਦੇ ਨਾਲ ਪਾਉਣਾ ਆਲਣ, ਮੈਂ ਆਪਣੇ ਉਹਦੇ ਨਾਲ ਪਾਉਣਾ, ਠੀਕ ਹੈ?
ਉਹ ਭਾਈ ਭਾਬੀ ਕਰਦੀ ਆ ਕੰਮ, ਭਾਬੀ ਨੂੰ ਵੀ ਪਤਾ ਬਾਹਲਾ ਗਿਆਨ ਨਹੀਂ ਦੇ।
ਪਤਾ ਉਹਨਾਂ ਨੂੰ ਸਾਰਾ ਕੁਝ ਵਿੱਕੀ, ਸਾਰਾ ਕੁਝ ਪਤਾ
ਅੱਛਾ ਸਮਝੇ, ਤੁਸੀਂ ਆਪਣੇ ਉਹਦੇ ਨਾਲ ਬਣਾਉਣਾ ਚੀਜ਼ ਬਣਾਉਣੀ, ਮੈਂ ਆਪਣੇ ਉਹਦੇ ਨਾਲ ਬਣਾਉਣੀ।
ਹਾਂ ਭਾਬੀ ਜੀ, ਆਹ ਕਿਹੜਾ ਫਲ ਆ?
ਇਹਨੂੰ। ਉੱਥੇ ਕਹਿੰਦੇ ਤੇ ਸੇਬ
ਦੇਖ
ਨਹੀਂ,
ਮਿੱਠਾ ਬਹੁਤ ਆ।
ਸੀਤਾਫਲ।
ਸੀਤਾਫਲ ਕਿੱਥੇ
ਹਾਂ, ਉਹ ਜਿਹੜਾ ਆਹ ਵਿੱਕੀ ਖਾਂਦਾ।
ਨਾ ਕਿੱਥੇ ਚਮਕੌਰ
ਲੈ ਮਾਣੇ ਮਾਜਰੇ।
ਨਾ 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 ਨਾ, ਪਹਾੜ
ਪਹਾੜ ਚ। ਅੱਛਾ
ਸੀਤਾਫਲ
ਹੋਣਾ ਫਿਰ ਹੋਣਾ
ਮੈਂ ਉਹਨੇ ਕਿਹਾ ਚਮਕੌਰ, ਇਹ ਮੈਂ ਉਹਨੇ ਕਿਹਾ ਚਮਕੌਰ, ਮੈਂ ਕਿਹਾ ਮਾਣੇ ਮਾਜਰੇ।
ਆਪਣੇ ਵੀ ਮਿਲਦਾ ਯਾਰ, ਆਪਣੇ ਵੀ ਮਿਲਦਾ। ਆਪਣੇ ਪਾਇਆ ਤਾਂ ਹੈਗਾ ਤਾਂ ਤੈਨੂੰ ਟੋਕਰੀ ਚ
ਇਹ ਥੋੜਾ ਪਾਇਆ ਆਪਾਂ ਨੇ।
ਆ ਪਾਇਆ ਤਾਂ ਸੀਤਾਫਲ ਪਾਇਆ।
ਨਹੀਂ, ਉਹ ਨਹੀਂ ਪਾਇਆ।
ਹਾਂ ਹਾਂ
ਇਹ ਨਾਲੇ ਸੀ।
ਆਪਣੇ ਕੇਲੇ ਪਏ ਤੇ ਪਪੀਤਾ ਪਿਆ ਤਾਂ, ਇੱਕ ਖਰਬੂਜਾ ਜਿਹਾ ਪਿਆ ਤਾਂ, ਇੱਕ ਸੇਬ ਪਏ ਤੇ ਇੱਕ ਉਹ ਤਾਂ ਤੇਰਾ ਉਹ ਕਹਿੰਦਾ ਜਿਹੜਾ ਪਿੰਕ ਜਿਹਾ ਹੁੰਦਾ ਕਿਹੜਾ, ਡਰੈਗਨ ਫਰੂਟ।
ਹਾਂ ਹਾਂ,
ਹਾਂ,
ਬਸ ਤੂੰ ਤਾਂ ਪੰਜ ਹੋ ਗਏ।
ਹਾਂ ਹਾਂ,
ਚਲ ਕੋਈ ਨਾ ਜੀ, ਗੱਲ ਵੀ ਹੋ ਗਈ।
ਆਹ ਨਹੀਂ ਤਾਂ ਹੈਗਾ ਇਹਦਾ ਉਹਨੇ ਬਹੁਤ ਘੱਟ ਆ।
ਮੈਂ ਚੱਲੀ ਪੈਣ। ਹਾਂ ਜੀ, ਮੈਂ ਚੱਲੀ ਪੈਣ, ਮੈਨੂੰ ਰੋਟੀ ਦੇ ਦਿਓ, ਮੈਨੂੰ ਦੇਸੀ ਘੀ ਪਾ ਕੇ।
ਹਾਂਜੀ ਅੱਛਾ
ਆ ਹੁਣ ਇਹਨੇ ਫੋਨ ਦੇਖਣਾ ਹੈ।
ਹਾਂ,
ਚੱਲ ਜਾ ਕੇ ਉੱਪਰ ਬਾਬਿਆਂ ਦੇ ਜੋਤੋ ਬੱਤੀ ਕਰ ਚਾ।
ਤੈਂ ਕਰਨਾ ਸਾਰਾ ਕੁਛ। ਚੱਲ ਨਾਲੇ ਅਰਦਾਸ ਬੇਨਤੀ ਕਰਕੇ ਬਾਬਿਆਂ ਨੂੰ ਵੀ ਮੈਨੂੰ ਠੀਕ ਕਰ ਦੋ।
ਹਾਂ, ਹੱਟ ਬਾਲਣੀ ਹੈ ਨਾਲੇ ਤਾਂ ਮੈਂ ਠੀਕ ਕਰਾ ਦਾਂ। ਹਾਂ,
ਹਾਂ ਚੱਲ, ਅਸੀਂ ਪ੍ਰਸ਼ਾਦਾ ਬਣਾ ਕੇ ਲੈ ਕੇ ਆਏ ਚਲੋ ਠੀਕ ਆ।
ਬਾਕੀ ਬਾਅਦ ਚ ਤੁਹਾਨੂੰ ਵਿੱਕੀ ਦਿੰਦਾ ਕੀ ਬਾ ਫਿਰ।
ਹਾਂ ਆ ਉਧਰ ਆਟਾ ਗੁੰਨਣ ਨੂੰ ਤਿਆਰ ਆਓ।
ਚੱਲ ਚੱਲ, ਮਾੜਾ ਮੋਟਾ ਪਾਠ ਵੱਲ ਵੀ ਧਿਆਨ ਦੇ ਲਾ।
ਹੁਣ ਘੋਟਣਾ ਕਮਾਇਆ ਭਾਬੀ ਨੇ, ਹੁਣ ਮੈਂ ਘੋਟਦਾ ਨੂੰ
ਕਿਸੇ ਨੂੰ ਦਿਖਾਉਣਾ ਜ਼ਰੂਰੀ ਨਹੀਂ, ਅੰਦਰ ਪਰਮਾਤਮਾ ਹੈ।
ਅੱਲਾ ਬਸ ਆਹ ਕਹਿ ਦੇ ਬਸ, ਅਤੇ ਆਹ ਕਹਿ ਦਿੰਦੀ ਆ ਬਸ।
ਮੈਂ ਹੱਥ ਧੋਇਆ ਹਾਂ,
ਹਾਂ ਫਿਰ ਕਿਸੇ ਨੂੰ ਦਿਖਾ ਕੇ ਕਰਨਾ
ਜੋ ਪਰਮਾਤਮਾ ਨਾਲੇ ਦੇ ਦੇਣਾ ਫੋਨ ਵੀ
ਚੱਲ ਠੀਕ ਆ, ਠੀਕ ਆ, ਕੋਈ ਨੀ।
ਹੈ,
ਅਸੀਂ ਆਪਣੀ ਆਪਣੀ ਸੋਚ ਹੁੰਦੀ ਸਾਰਿਆਂ ਦੀ।
ਕਿਸੇ ਨੂੰ ਦਿਖਾ ਕੇ ਕਰਨਾ ਜ਼ਰੂਰੀ ਨਹੀਂ।
ਪਤਾ ਮੈਨੂੰ ਤੇਰਾ ਦਿਖਾਉਣਾ ਤਾਂ ਜਾ ਕੇ ਫੋਨ ਦੇਖਣ ਲੱਗ ਜਾਣਾ ਹੁਣ।
ਤੇਰੀ ਭੈਣ ਦੀ ਤੇਰੀ ਫੋਨ ਦੇਖਣ ਲੱਗ ਜਾਣਾ।
ਨਾ, ਉਹ ਵੀ ਪਰਮਾਤਮਾ ਹੀ ਵਿਚਾਰਾ ਐਂਟਰਟੇਨਮੈਂਟ ਭਾਲਦਾ ਜਿਹੜਾ ਅੰਦਰ ਆ, ਉਹ ਵੀ ਵਿਚਾਰਾ ਨਾਲ ਨਾਟਕ ਨੂਟਕ ਦੇਖਦਾ, ਫਿਰ ਉਹਦੇ ਕਰਕੇ ਵੀ ਪਰਮਾਤਮਾ ਅੰਦਰ ਹੈ।
ਹਾਂ ਹਾਂ ਹਾਂ, ਉਹਨਾਂ ਨੂੰ ਬਾਬਾ ਜੀ ਨੇ ਵੀ ਦੇਖਣੇ ਹੁੰਦੇ ਨਾਟਕ।
ਲਿਆਓ,
ਅਰੇ ਭਾਈ, ਮੈਂ ਤੇ ਤਾਂ ਨਾ ਅੱਜ ਹੱਸ ਵੀ ਨਹੀਂ ਹੁੰਦਾ।
ਹਾਂ ਆ ਲਿਆਓ ਪਾਣੀ ਲਿਆਓ ਗਰਮ ਜਾ।
ਪਾਣੀ ਪਾ ਹੋਰ ਲਿਆ।
ਦੇਖਿਆ
ਆ ਮਨਜੀਤ ਨੇ ਇਹਦੇ ਵਿੱਚ ਅਨਾਰ ਦੇ ਦਾਣੇ ਰਲਾਤੇ, ਹੁਣ ਦੇਖ ਕੇ ਰੋਟੀ ਬਣਾਇਓ।
ਚੱਲ ਚੱਲ ਚੱਲ, ਕੰਮ ਕਰ।
ਕੋਈ ਨਹੀਂ,
ਚੱਲ।
ਸਾਡੇ ਜਵਾਕਾਂ ਨੂੰ ਕਿਹੜਾ ਕੋਈ ਚੱਜ ਦੀ ਚੀਜ਼ ਖਾਣੀ ਆਉਂਦੀ, ਸਾਨੂੰ ਲੇਜ਼ ਦੇ ਦੋ, ਹੁਣ ਲਿਫਾਫਾ ਖਾਲੀ ਕਰ ਦੇਣਾ। ਦੇ ਤੇ ਇਹਨੂੰ ਨਾਰ। ਕਿੱਥੇ ਆ ਨਾਰ? ਆਟੇ ਚ ਕਾਹਤੇ ਗੁੰਨਿਆ ਨਾਰ, ਮੈਨੂੰ ਦੱਸ ਦੇ ਪਹਿਲਾਂ। ਕਿਆ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ
ਸਤਿ ਸ਼੍ਰੀ ਅਕਾਲ।
ਜੋ ਬੋਲੇ ਸੋ ਨਿਹਾਲ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ, ਵਧਾਈਆਂ ਜੀ ਵਧਾਈਆਂ।
ਮੁਬਾਰਕਾਂ ਬਾਈ।
ਕਰ ਦੋ ਕਟਾਈ, ਕਰ ਦੋ, ਕਰ ਦੋ, ਕਰ ਦੋ, ਕਰ ਦੋ, ਕਰ ਦੋ। ਆ ਤੇਰਾ ਬੰਬ ਨਹੀਂ ਹੈਗਾ ਪੁੱਤ ਇਹ। ਨਹੀਂ, ਵੈਸੇ ਇੱਕ ਗੱਲ ਹੈਗੀ ਜੀ, ਸਾਡੇ ਚੁੱਲ੍ਹੇ ਦਾ ਹੋ ਗਿਆ ਅੱਜ ਉਦਘਾਟਨ।
ਆ ਲਓ ਜੀ।
ਆਹ ਸਾਗ ਬਣ ਗਿਆ ਇਹਦੇ ਬਾਅਦ, ਹੋਰ ਕਿਆ ਚਾਹੀਦਾ, ਰੱਬ ਚਾਹੀਦਾ।
ਵਿੱਕੀ ਦਾ ਐਂ ਕਰਦਾ ਜਿੱਕਣ ਅਮਰੀਕਾ ਤੇ ਆਇਆ ਵਾ ਹੁੰਦਾ ਵੀ ਮੈਂ ਤਾਂ ਕਦੇ ਸਾਗ ਦੇਖਿਆ ਹੀ ਨਹੀਂ।
ਆਹਾ, ਅਮਰੀਕਾ ਕੈਨੇਡਾ ਮੈਂ ਨਹੀਂ ਦੇਖਿਆ, ਮੈਂ 6 ਮਹੀਨੇ ਬਾਅਦ ਸਾਗ ਦੇਖਿਆ ਜਿਹੜਾ ਇਹ ਰੀਜਨਲ ਸਾਗ ਹੈ ਇਹਨੂੰ ਕਹਿ ਸਕਦੇ। ਪਹਿਲਾਂ ਤਾਂ ਆਪਾਂ ਡੁਪਲੀਕੇਟ ਬਣਾਉਂਦੇ ਤੇ, ਕਦੇ ਉਹ ਪਾਤਾ ਵਿੱਚ, ਇਹ ਪਾਤਾ, ਉਹ ਪਾਤਾ, ਆਹ ਪਾਤਾ।
ਹੁਣ ਪਤਾ ਕਿਆ ਹੋਣਾ ਦੀਦੀ, ਜਦੋਂ ਮਤਲਬ ਸਰਦੀਆਂ ਖਤਮ ਹੋ ਜਾਣੀਆਂ, ਉਹ ਤੇ ਬਾਅਦ ਮੰਨ ਕੇ ਚਲੋ ਸਰਦੀਆਂ ਖਤਮ ਹੋ ਗਈਆਂ, ਵਿੱਚ ਨੂੰ ਫਿਰ ਆਹ ਸਾਡਾ ਜੀ ਲਾਸਟ ਸਾਗ ਆ,
ਸਾਗ ਆ।
ਹਾਂ,
ਦੂਈ ਵਾਰ ਫੇਰ ਬਣਾਉਣ ਲੱਗ ਕਿਧਰੇ ਤੇ ਆਹ ਜੀ ਸਾਡਾ ਲਾਸਟ ਸਾਗ ਆ। ਹੈ ਕਈ ਵਾਰ ਬਣਾ ਕੇ ਇਹਨਾਂ ਨੇ ਲਾਸਟ ਲਾਸਟ ਬਹੁਤ ਔਖਾ ਹੁੰਦਾ ਹੈ।
ਉਹ ਹੱਕਣੀ ਹੈ ਜਿਹੜੀ ਚੀਜ਼ ਖਾਣੇ ਵਾਲੀ ਉਹਨੂੰ ਖਾਓ।
ਪਰ ਇੱਕ ਗੱਲ ਆ, ਕਹਿੰਦੇ ਹੁੰਦੇ ਆ, ਉਹਦੇ ਨਾਲ ਨਾ ਜਦ ਕਹਿੰਦੇ ਹੁੰਦੇ ਸਮੇਂ ਨਾਲ ਨਾਲ ਚੀਜ਼ ਸੋਹਣੀ ਲੱਗਦੀ ਸੰਦੀਪ,
ਹਾਂ
ਹਾਂਜੀ, ਇਹ ਤਾਂ ਗੱਲ ਹੈਗੀ ਉਹ।
ਹਨਾ? ਜਦ ਸਾਗ ਹੈ ਨਹੀਂ ਫਿਰ ਆਖਣ ਸਾਗ ਹੋਏ ਤੇ ਬਰਕਤ ਹੋਣੀ ਆ ਘਰਾਂ 'ਚ,
ਹਾਂਜੀ ਹਾਂ, ਫੇਰ ਕਹਿੰਦੇ ਨੇ ਠੰਡ 'ਚ ਨਾ ਜੇ ਸਾਗ ਹੋਵੇ ਫਿਰ ਮਾੜੀ ਜਿਹੀ ਇੱਕ ਬਰਕਤ ਹੁੰਦੀ ਆ।
ਹਾਂ,
ਬਰਕਤ ਹੁੰਦੀ ਆ। ਹਾਂ, ਸੋਚੀ ਜਾਂਦਾ ਵੀ ਕਿਆ ਕਰੀਏ ਕਿਆ ਨਾ, ਜੇ ਬਣਾ ਲੈਂਦੇ ਉਹ ਵੀ ਤਾਂ ਖਰਾਬ ਹੋ ਜਾਂਦੀ ਹੈ।
ਗਰਮੀਆਂ 'ਚ ਤਾਂ ਬੰਦਾ ਸੋਚੀ ਜਾਂਦਾ ਕਿਆ ਬਣਾਈਏ ਕਿਆ ਬਣਾਈਏ। ਸਰਦੀਆਂ 'ਚ ਕਹਿੰਦੇ ਨੇ ਸਾਗ ਫੰਦ ਪਾ ਦਿੰਦਾ।
ਫੰਦ ਹੁਣ ਪਤੀਲਾ ਭਰ ਕੇ ਬਣ ਗਿਆ, ਫੰਦੇ ਪੈਣਾ ਤਾਂ ਹੋਰ ਕਿਆ ਪੈਣਾ ਹੁਣ।
ਤੇ ਇੱਕ ਗੱਲ ਹੋਰ ਸੁਣੋ, ਇੱਕ ਦਿਨ ਦੀਦੀ ਕਹਿੰਦੀ ਸੁਖਵੀਰ ਆਏਂ ਕਰੇਗਾ, ਕਹਿੰਦੀ ਵੀ ਜਿਵੇਂ ਤੈਂ ਸਾਗ ਬਣਾ ਲਿਆ, ਇੱਕ ਦਿਨ ਸਬਜ਼ੀ ਬਣਾ ਲਈ, ਦੂਏ ਦਿਨ ਸਾਗ ਤੜਕ ਲਿਆ।
ਹਾਂ, ਐਕਣਾ ਬਦਲ ਬਦਲ ਕੇ।
ਮੈਂ ਕਿਹਾ ਬੱਲੇ ਨੀ ਦੀਦੀ ਤੇਰੇ, ਜਿੱਦਣ ਅਸੀਂ ਸਬਜ਼ੀ ਬਣਾਉਣੀ ਆ ਸਾਗ ਉਦਣ ਵੀ ਨਾਲੇ ਖਾਣਾ।
ਮੈਂ ਇਹਨੂੰ ਕਿਹਾ, ਇੱਕ ਨਹੀਂ ਕਿਹਾ ਤਾਂ
ਹਾਂ
ਮੈਂ ਇਹਨੂੰ ਕਿਹਾ ਮੈਂ ਸੁਖਵੀਰ ਨੂੰ, ਮੈਂ ਕਿਹਾ ਆਪਣਾ ਤਾਂ ਕਰਿਆ ਕਰੋ ਲੈ।
ਹੂੰ
ਹਾਂ, ਫਿਰ ਦੀਦੀ ਮੈਂ ਤੁਹਾਨੂੰ ਜਵਾਬ ਕਿਆ ਦਿੱਤਾ ਤਾ?
ਕਹਿੰਦੀ ਸਾਡਾ ਸਬਜ਼ੀ ਵੀ ਨਾਲੇ ਖਾਣੀ ਆ,
ਹੂੰ
ਸਾਗ ਵੀ ਨਾਲੇ ਖਾਣਾ।
ਮੈਂ ਕਿਹਾ ਸਾਗ ਵੀ ਨਾਲੇ ਖਾਣਾ। ਮੈਂ ਕਿਹਾ ਚੱਲ ਇਹ ਤਾਂ ਫਿਰ
ਆਪਾਂ ਤਾਂ ਵੀ ਛੱਡ ਨਹੀਂ ਸਕਦੇ, ਆਪਣੀ ਤਾਂ ਗੱਲ ਵੱਖਰੀ, ਆਪਾਂ ਸਬਜ਼ੀਆਂ ਸੁਬਜ਼ੀਆਂ ਸਾਰੀਆਂ ਬੰਦ ਕਰ ਦਿੰਦੇ ਜਿੰਨੇ ਦਿਨ ਸਾਗ ਆਪਣੇ।
ਹਾਂ
ਕਿਆ ਕਰ ਦੋ? ਅੱਛਾ, ਉਹ ਪੌੜੀਆਂ ਪਰ ਜਿਹੜਾ ਗੇਰ ਕੇ ਆਈ, ਸਾਰੇ ਤਾਂ ਦਾਣੇ ਧੁੱਤੇ ਗੇਰੇ ਆਈ।
ਮੈਂ ਦੇਖਾਂ
ਉਹ ਦੇਖੋ ਗੇਰ ਕੇ ਆਈ। ਗੰਦੇ ਕਾਤੇ? ਉਹ ਕਿਹਨੇ ਕਰੇ ਗੰਦੇ?
ਤੈਂ ਕਿਹਨੇ ਕਰੇ ਕਰੇ
ਹਾਂ, ਕਿਹਨੇ ਕਰੇ ਗੰਦੇ ਮੈਨੂੰ ਇਹ ਦੱਸ ਲੈ।
ਵਾਕਈ ਗੰਦੇ ਹੋ ਗਏ ਹੋ।
ਹਾਂ, ਨਹੀਂ ਕਿਹਨੇ ਕਰੇ? ਤਾਂ ਹੀ ਕਰੇ, ਮੈਂ ਥੋੜੋ ਕਰੇ। ਤੈਨੂੰ ਤਾਂ ਖਾਣ ਨੂੰ ਦਿੱਤਾ ਤੇ ਤੂੰ ਖਾਂਦੀ।
ਵਿੱਕੀ?
ਹਾਂ ਹਾਂਜੀ।
ਹਾਂ ਵਿੱਕੀ, ਇੱਕ ਗੱਲ ਆ, ਤੂੰ ਨਾ ਹੁਣ ਕੰਮ ਕਰ, ਚਾਹੇ ਤਾਂ ਉਹ ਉੱਥੇ ਪਏ ਛਿਲਕ ਜਿਹਾ ਉਹ ਚੱਕ ਲਿਆ ਜੇ ਹੈਗੇ ਉੱਥੇ ਡੱਕੇ ਜੇ ਲਿਆ ਦਵਾਂ ਚੁੱਲ੍ਹੇ ਤੇ ਸੜਦੀਆਂ ਰੋਟੀਆਂ।
ਹੂੰ ਹੂੰ ਹਾਂ,
ਸੰਦੀਪ ਸੁਖਵੀਰ ਆੜੂਗੀ, ਮੈਂ ਪਾਈ ਦੂੰ।
ਹਾਂਜੀ ਪਾਪਾ, ਹਾਂਜੀ
ਚਲੋ ਮਿਲਦੇ ਜੀ ਫੇਰ ਤੁਹਾਨੂੰ।
ਹਾਂ।
ਹਾਂਜੀ।
ਇੱਧਰ ਆਪਾਂ ਆਪਣੀ ਡਿਊਟੀ ਪਰ ਖੜ ਗਏ ਜੀ। ਤੜਕਾ ਦਾ ਹੁਣ ਤੁਹਾਨੂੰ ਦਿਖ ਰਿਹਾ ਵੀ ਐਨ ਚੜ ਗਿਆ। ਵੈਸੇ ਸਾਗ ਨੂੰ ਜਿਹੜਾ ਤੜਕਾ ਲੱਗਣਾ ਚਾਹੀਦਾ ਜੀ, ਉਹ ਏਦਾਂ ਹੀ ਚੜਾ ਕੇ ਲੱਗਣਾ ਚਾਹੀਦਾ ਐਨ।
ਬਾਕੀ ਫੈਮਿਲੀ ਮੈਂਬਰ ਜੀ ਬਾਹਰ ਹੋਏ ਵੇ ਜੀ ਲੈਬ, ਮੈਂ ਲਾ ਰਿਹਾ ਇੱਧਰ ਤੜਕਾ ਵੀ ਭੋਗ ਲਾਉਣਾ, ਪਾਪਾ ਜੀ ਆਏ ਹੋਏ। ਮੈਂ ਵੀ ਛੇਤੀ ਛੇਤੀ ਆ ਕੰਮ ਕਰਕੇ ਤੇ ਪਾਪਾ ਜੀ ਨੂੰ ਤਾਂ ਪ੍ਰਸ਼ਾਦਾ ਛਕਣਾ ਟਾਈਮ ਨਾਲ ਹੋਣਾ। ਤੇ ਹੁਣ ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਸਾਗ ਦੀ ਲੁੱਕ ਤਾਂ ਐਨ ਹੋ ਗਈ ਜੀ ਓਕੇ, ਘੋਟ ਘੋਟ ਕੇ ਐਨ ਮਲਾਈ ਵਰਗਾ ਬਣਾਤਾ ਆਪਾਂ ਨੇ ਇਹ। ਤੇ ਹੁਣ ਤੜਕਾ ਲਾ ਕੇ ਇਹਨੂੰ ਬਾਬਿਆਂ ਕੋਲ ਕਰਾਂਗੇ ਜੀ ਅਰਦਾਸ ਬੇਨਤੀ, ਤੇ ਉਹ ਤੋਂ ਬਾਅਦ ਛਕਾਂਗੇ ਜੀ ਸਾਰਾ ਪਰਿਵਾਰ। ਤੇ ਆ ਜਾਓ ਜੀ, ਤੁਸੀਂ ਵੀ ਛਕ ਲਓ। ਵਾਹਿਗੁਰੂ ਸਭ ਨੂੰ ਦੇਵੇ, ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਆ ਸਾਗ ਸਭ ਨੂੰ ਮਿਲੇ। ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।